ਤਾਂ ਦੁਕਾਨਾਂ ਨਹੀਂ ਕੱਪੜਿਆਂ ਵਾਲੀਆਂ ਛੱਡਦੀ, ਉਹਦੇ ਨਿਕਲ ਗਿਆ, ਉਹਦੇ ਵੜ ਗਿਆ, ਉਹਦੇ ਨਿਕਲ ਗਿਆ, ਉਹਦੇ ਵੜ ਗਈ।
ਹੋਰ ਆ।
ਯਾਰ ਸੂਟ ਸਾਰੇ ਹੀ ਸੋਹਣੇ ਆ।
ਪਹਿਲਾਂ ਵੀ ਬੈਠ ਗਿਆ ਉਹਨਾਂ ਦਾ।
ਲੈ ਬੇ ਫੁਲਕਾਰੀ ਲੈ ਕੇ ਬੇਬੇ ਵੀ ਪੂਰੀ ਮਾਡਰਨ ਬਣ ਗਈ ਆ।
ਸਾਡੇ ਘਰ ਦਾ ਮਸਲਾ ਬਹੁਤ ਖਰਾਬ ਹੋਇਆ ਪਿਆ ਹੈ।
ਕਿਉਂ, ਕੀ ਹੋ ਗਿਆ?
ਉਹਦਾ ਕੋਈ ਮਸਲਾ ਹੱਲ ਕਰੋ।
ਕੀ ਹੋ ਕੀ ਗਿਆ?
ਉਹ ਕ- ਕੋਈ ਪਾ- ਲੀੜਾ ਕੱਪੜਾ ਲੈ ਕੇ ਉਹਦਾ ਕਮੀਜ਼ ਠੀਕ ਕਰੋ। ਇਹ ਤਾਂ ਬੋਲਦੀ ਨਹੀਂ ਤਾਂ ਰੋਟੀ ਤੋਂ ਵੀ ਬੈਠੇ ਆ।
ਨਹੀਂ ਬਾਈ, ਫੁਲਕਾ ਫੁਲਕਾਰੀ ਤੇ ਵਾਕਿਆ ਬੜੀ ਸੋਹਣੀ ਹੈ।
ਡਿਫਰੈਂਟ ਜੀ, ਅਲੱਗ ਜੀ ਚੀਜ਼ ਆ। ਇਹ ਆਏ ਆ ਸਲਵਾਰ ਤੇ ਆਵੇ ਵਰਕ ਆ।
ਹਨਾ?
ਹਾਂ।
ਸਲਵਾਰ ਤੇ ਵਰਕ ਆ। ਤੇ
ਯਾਰ ਬੜਾ ਸੋਹਣਾ ਸੂਟ ਮਮਾ, ਇਦਾਂ ਦਾ ਲੈ ਲਓ ਜੇ ਲੈਣਾ ਜੇ ਹੁਣ। ਠੀਕ ਠਾਕ ਹੋ?
ਹਾਂ, ਵਧੀਆ ਵਧੀਆ।
ਲਓ ਜੀ ਸੱਜਣੋ, ਇੱਕ ਪੰਗਾ ਪੈ ਚੁੱਕਾ ਜੇ। ਪਿਛਲਾ ਵਲ- ਪਿਛਲਾ ਵਲੌਗ ਤੁਸੀਂ ਦੇਖਿਆ ਹੋਣਾ ਜਿਹੜਾ ਮੰਮੀ ਦਾ ਸੂਟ ਸੜ ਗਿਆ ਸੀ, ਜਿਹੜਾ ਜਾਣ ਕੇ ਨਹੀਂ ਸਾੜਿਆ।
ਪੰਗਾ ਪੈ ਗਿਆ। ਹਾਂ, ਉਹ ਤਾਂ ਬੋਲਦੀ ਨਹੀਂ ਸਾਡੇ ਨਾਲ, ਉਦੋਂ ਦੀ ਗੁੱਸੇ ਹੋਈ ਫਿਰਦੀ ਆ। ਮੇਰਾ ਆਂਦੀ ਇਹ ਫੇਵਰੇਟ ਸੂਟ ਸੀ ਤੇ ਸਾੜ ਕੇ ਰੱਖ ਦਿੱਤਾ, ਤੁਹਾਨੂੰ ਬਣਾ ਕੇ ਦਿਓ ਜਿਵੇਂ ਬਣਾਉਣਾ।
ਮੰਮੀ ਮੰਮੀ ਨਾ ਉਦੋਂ ਕੱਲ ਦੀ ਮੂੰਹ ਮੰਮੀ ਮੂੰਹ ਬਣਾਈ ਫਿਰਦੀ।
ਹੁਣ ਬੋਲਦੀ ਨਹੀਂ ਸਾਡੇ ਨਾਲ ਉਹ ਤਾਂ।
ਮੰਮੀ ਕਹੇ ਮੰਮੀ ਕਹਿੰਦੀ ਹਾਂ ਵਾ- ਕਿ ਮੇਰਾ ਫੇਵਰੇਟ ਸੂਟ ਸੀਗਾ ਕਿ ਉਹੀ ਸੂਟ ਤੁਸੀਂ ਸਾੜ ਕੇ ਰੱਖਤਾ ਵਾ।
ਉਹ ਮੂੰਹ ਬਣਾਈ ਫਿਰਦੀ ਆ, ਮੇਰਾ ਸੂਟ ਸਾੜ ਕੇ ਰੱਖ ਦਿੱਤਾ। ਇਹ ਮੇਰਾ
ਮੰਮੀ ਹੁਣ ਕਹਿੰਦੀ ਹੈ ਕਿ ਇਹੀ ਠੀਕ ਕਰਾ ਕੇ ਦਿਓ ਮੈਨੂੰ। ਤੇ ਹੁਣ ਕਿੱਥੇ ਚੱਲੇ ਆਪਾਂ?
ਹੁਣ ਆਪਾਂ ਚੱਲੇ ਸ਼ਹਿਰ ਬੁਟੀਕ ਦੇ।
ਹਾਂ
ਉਹ ਕਹਿੰਦੀ ਮੇਰਾ ਉਹ ਸੂਟ ਸਹੀ ਕਰਾ ਕੇ ਦਿਓ, ਮੈਂ ਤਾਂ ਉਹੀ ਪਾਉਣਾ।
ਹਾਂ, ਮੰਮੀ ਮੰਮੀ ਕਹਿੰਦੀ ਪਈ ਕਿ ਮੇਰਾ ਪੁਰਾ ਮੰਮੀ ਕਹਿੰਦੀ ਮੇਰਾ ਪੁਰਾਣਾ ਸੂਟ, ਇਹੋ ਜਿਹੇ ਸੂਟ ਅੱਜ ਕੱਲ ਮਿਲਦੇ ਹੀ ਨਹੀਂ।
ਇਹ ਤਾਂ ਬੋਲਦੀ ਨਹੀਂ ਸਾਡੇ ਨਾਲ ਉਦੋਂ ਦੀ।
ਮੰਮੀ
ਹੁਣ ਕਿੱਥੇ ਆਉਂਦੇ ਆਏ ਜੇ ਸੂਟ?
ਬੇਬੇ ਤੂੰ ਮੰਮੀ ਵਾਲੇ ਦੀ ਨਹੀਂ ਆਪਾਂ
ਸਾਂ ਨਹੀਂ, ਮੈਂ ਤਾਂ ਮੰਮੀ ਆਪਦੀ ਕਰਨੀ, ਜਿਹਦਾ ਉਹਦਾ ਸੂਟ ਸਾੜਿਆ ਤਾਂ ਮੰਮੀ ਆਪਦੀ ਕਰਨੀ ਆ, ਉਹ ਤੇਰੇ ਆਪਦੀ ਥੋੜਾ ਕਰਨੀ ਜਿਹਨੇ ਕੰਮ ਖਰਾਬ ਕੀਤਾ।
ਲੈ ਮੁੱਕਰ ਮੁ- ਮੁੱਕਰ ਕੇ ਬੇਬੇ ਮੁ
ਹਾਂ, ਜਦੋਂ ਬੋਲਦਾ ਨਹੀਂ, ਬੋਲਦੀ ਨਹੀਂ ਸਾਡੇ ਨਾਲ ਉਹ।
ਤੇਰੇ ਨਾਲ ਗੁੱਸੇ ਆ।
ਤੇ ਮੇਰੇ ਨਾਲ ਵੀ ਗੁੱਸੇ ਆਂਦੀ, ਤੇਰੇ ਪੋਤੇ ਨੇ ਮੇਰਾ ਸੂਟ ਸਾੜ ਕੇ ਰੱਖ ਦਿੱਤਾ, ਉਹੋ ਜਿਹਾ ਬਣਾ ਕੇ ਦਿਓ ਬੁਟੀਕ ਤੋਂ ਹੁਣ।
ਕੋਈ ਕੋਈ ਨਾ, ਕੋਈ ਨਾ। ਸੋ ਚਲੋ ਵੀ ਹੁਣ ਚੱਲਦੇ ਆ। ਮੰਮੀ ਨੂੰ ਆਵਾਜ਼ ਮਾਰੀਏ। ਮੰਮੀ ਜੀ,
ਮਾਰਦਾ ਉਹਨੂੰ ਆਵਾਜ਼ ਹੁਣ, ਉਹ ਵੀ ਹੌਲੀ ਹੌਲੀ ਆਊਗੀ, ਉਹ ਵੀ ਗੁੱਸੇ ਦੀ ਭਰੀ ਪਈ ਆ।
ਮੰਮੀ ਆ ਜਾਓ, ਚੱਲੀਏ।
ਹਾਂ, ਸੂਟ ਲੈ ਜਾ ਨਾਲ ਹੀ ਉਹ।
ਹਾਸਾ ਕਿੰਨਾ ਆਉਂਦਾ ਤੈਨੂੰ।
ਸੂਟ ਕਿੱਥੇ ਆ
ਕਿਹੜਾ ਸੂਟ?
ਜਿਹਦੇ ਤੇ ਡਿਜ਼ਾਈਨ ਪਾਏ ਆ?
ਪਾਏ
ਲਓ ਜੀ, ਆ ਜਿਹੜਾ ਮੰਮੀ ਦਾ ਸੂਟ ਸੀਗਾ ਜਿਹੜਾ ਸੜ ਗਿਆ ਸੀ।
ਸੜ ਗਿਆ ਨਹੀਂ, ਇਹ ਸਾੜਿਆ ਤੂੰ।
ਓਏ ਨਹੀਂ ਸਾੜਿਆ ਆਪਦੇ ਆਪ।
ਕਿਉਂ ਨਹੀਂ ਸਾੜਿਆ? ਇਹ ਇਹੋ ਜਿਹੇ ਸੂਟ ਹੁਣ ਲੱਭਦੇ ਆ? ਪੁਰਾਣਾ ਸੂਟ ਆ ਮੇਰਾ, ਇੰਨਾ ਵਧੀਆ ਸਾਂਭ ਕੇ ਰੱਖਿਆ ਸੀ ਮੇਰਾ ਸੂਟ।
ਤੇ ਇਹ ਬੁਟੀਕ ਵਾਲੀ ਵਿਚਾਰੀ ਕਿਵੇਂ ਇਹਨੂੰ ਸੂਤ ਕਰੂਗੀ? ਤੁਸੀਂ ਕਿਵੇਂ?
ਮੈਨੂੰ ਕੀ ਪਤਾ ਕਿਵੇਂ ਸੂਤ ਕਰੂਗੀ, ਤੂੰ ਹੀ ਉਹਨੂੰ ਨਾ ਸਕੀਮ ਬਣਾਉਣੀ ਆ ਵੀ ਆਪੇ ਇਹ ਸਹੀ ਕਰਕੇ ਦੇ ਕਿਵੇਂ ਨਾ ਕਿਵੇਂ, ਕੋਈ ਡਿਜ਼ਾਈਨ ਪਾ ਦੇਵੇ, ਕੋਈ ਕੁਛ ਮਰਜ਼ੀ ਕਰ ਦੇਵੇ।
ਉਹ ਇਹ ਨਹੀਂ ਬਣਨਾ।
ਇਹ ਬਣਾਉਣਾ ਹੀ ਪੈਣਾ ਤੈਨੂੰ, ਬਣਾਉਣਾ ਪੈਣਾ ਵਾ ਇਹ ਸੂਟ ਜਿਵੇਂ ਸਾੜਿਆ ਤੂੰ।
ਮੰਮੀ ਚਲੋ ਚੱਕੋ ਯਾਰ।
ਹਾਂ, ਇੰਨਾ ਵਧੀਆ ਸੀ ਮੇਰਾ ਸੂਟ।
ਚਲੋ ਮੇਰੀ ਮਾਂ, ਕੋਈ ਨਾ ਗੁੱਸਾ ਨਾ ਕਰੋ, ਚੱਲੀਏ। ਚੱਲ ਬੇਬੇ ਚੱਲੀਏ।
ਅਗਲਾ ਮਤ ਕਰਨਾ, ਚੱਲ ਕੋਈ ਨਹੀਂ, ਹੁਣ ਸੜਨ ਵਾਲਾ ਤਾਂ ਸੜ ਗਿਆ ਤੇ ਬੁਟੀਕ ਤੋਂ ਸੂਟ ਕਰਾ ਦਿਆਂਗੇ।
ਆ ਮੰਮੀ ਨੂੰ ਮੰਮੀ ਨੂੰ ਸਮਝਾਈ ਚੱਲ ਪਿਆਰ ਨਾਲ, ਆਵਾਜ਼ ਮਾਰੋ, ਕਹੋ ਸੋਨੀ, ਸੋ- ਸੋਨੀ ਪੁੱਤ, ਸੋਨੀ ਪੁੱਤ।
ਆਹੋ ਆਹੋ। ਸੋਨੀ ਬਾਹਰ ਆ ਜਾ ਹੁਣ ਤਾਂ। ਆ ਜਾ ਬਾਹਰ ਆ, ਆ ਜਾ, ਕੋਈ ਨਹੀਂ ਬਣਾ ਦਿਆਂਗੇ, ਬੁਟੀਕ ਤੋਂ ਸਹੀ ਕਰਾ ਦਿਆਂਗੇ।
ਕਹਿ ਸ- ਬੇਬੇ ਕਹਿ ਸੋਨੀ ਪੁੱਤ ਬਾਹਰ ਆ ਜਾ।
ਸੋਨੀ ਪੁੱਤ ਬਾਹਰ ਆ ਜਾ, ਲੈ ਕੇ ਇਹ ਕਮੀਜ਼।
ਆਇਓ ਮੰਮਾ।
ਚੱਲ ਕੋਈ ਨਹੀਂ, ਸੂਟ ਕਰਾ ਦਿਆਂਗੇ, ਗੁੱਸੇ ਵਾਲੀ ਕੋਈ ਗੱਲ ਬਣ ਜਾਊਗਾ, ਕੋਈ ਨਹੀਂ, ਗੁੱਸੇ ਵਾਲੀ ਕੋਈ ਲੋੜ ਨਹੀਂ ਤੇ ਆਈ ਜਾਣਾ ਮੂੰਹ ਜਾਂ ਬਣਾ ਤਾਂ ਸੂਟ।
ਕੀ ਪਤਾ ਬਣਨਾ ਕਿ ਨਹੀਂ ਬਣ। ਰੋਜ਼ ਤਾਂ
ਮੰਮੀ ਮੰਮੀ ਨੇ ਤਾਂ ਗੁੱਸੇ ਹੋਣਾ, ਸਾਡਾ ਕੈਮਰਾਮੈਨ ਹੀਰਾ ਵੀ ਗੁੱਸੇ ਹੋ ਗਿਆ। ਮੰਮੀ ਤੋਂ ਬੜੀਆਂ ਗਾਲਾਂ ਪਈਆਂ ਉਦੋਂ ਉਹਨੂੰ ਵੀ, ਮੈਨੂੰ ਤੇ ਪੈਣੀਆਂ। ਚੱਲ ਆਪਾਂ ਚੱਲਦਾ ਰਹਿੰਦਾ ਇੰਨਾ ਕੁ। ਮੰਮੀ ਹੁਣ ਤੇ ਥੋੜੀ ਸਮਾਈਲ ਕਰ ਲਓ, ਆਪਾਂ ਬੁਟੀਕ ਤੇ ਜਾ ਰਹੇ ਹਾਂ। ਬੇਬੇ ਮੰਮੀ ਨੂੰ ਕਿਹਾ ਹੱਸ ਪਾ ਮਾੜੀ ਜੀ।
ਨਹੀਂ ਆਉਂਦੀ ਉੱਥੇ ਨਾ, ਨਹੀਂ ਨਾ, ਨਹੀਂ ਆਈ ਤੇ ਨਾ ਉੱਥੇ ਫਿਰ ਕਮੀਜ਼ ਵੀ ਨਹੀਂ ਬਣਾ ਕੇ ਦੇਣਾ ਸੀ।
ਤੇ ਮੈਂ ਕਿਹੜਾ ਕਿਹਾ ਬਣਾ ਕੇ ਦੋ ਸੀ।
ਤੇ ਤੂੰ ਮੂੰਹ ਤੋਂ
ਲਓ ਜੀ, ਨਾਲ ਡੈਡੀ ਜੀ ਵੀ ਚੱਲੇ ਆ। ਡੈਡੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਡੈਡੀ ਨੂੰ ਫਿਰੋਜ਼ਪੁਰ ਕੰਮ ਹੈ, ਇਹਨਾਂ ਨੇ ਡੈਡੀ ਨੇ ਉਧਰ ਚਲੇ ਜਾਣਾ, ਉੱਥੇ ਆਪਾਂ ਡ੍ਰੌਪ ਕਰ ਦੇਣਾ ਤੇ ਫਿਰ ਅਸੀਂ ਚਲੇ ਜਾਣਾ ਬੁਟੀਕ ਦੇ। ਹੋਰ ਨਾ ਇਹ ਇਹਨੂੰ ਸੂਟ ਕਰਾਉਂਦੇ ਕਰਾਉਂਦੇ ਹਨਾ, ਸੂਟ ਨੂੰ ਸੂਟ ਕਰਾਉਂਦੇ ਹੋਰ ਕੋਈ ਸੂਟ ਪਸੰਦ ਆ ਜੇ।
ਕੱਲਾ ਜਿਹਾ ਕਮੀਜ਼ ਹੀ ਆ ਵਾਹਵਾ, ਸਲਵਾਰ ਨਹੀਂ ਗੀ।
ਤੇ ਕੱਲਾ ਕਮੀਜ਼ ਵੀ ਕਿਸ ਕੰਮ ਆ ਜੇ ਉਹ ਸਾੜ ਹੀ ਗਿਆ? ਕੱਲਾ ਕਮੀਜ਼ ਕਮੀਜ਼
ਓਏ ਚਲੋ ਛੱਡੋ ਕੋਈ ਨਾ ਯਾਰ, ਕਮੀਜ਼ ਦੇ ਮ- ਕਹਿੰਦੇ ਮੇਰਾ ਉਹੀ ਸੂਟ ਪੁਰਾਣਾ ਫੇਵਰਟ ਸੀ। ਚਲੋ ਜੀ ਲੈ।
ਸੂਟਾਂ ਦੇ ਤਾਂ ਢੇਰ ਲੱਗੇ ਪਏ, ਕੋਈ ਜ਼ਰੂਰੀ ਤਾਂ ਨਹੀਂ ਵੀ ਇਹੀ ਪਾਉਣਾ।
ਕੋਈ ਸੂਟ ਹੁੰਦੇ ਉਹਨਾਂ ਨਾਲ ਯਾਦਾਂ ਜੁੜੀਆਂ ਹੁੰਦੀਆਂ।
ਅੱਜ ਤੇ ਬੇਬੇ ਵੀ ਤਿਆਰ ਹੋ ਗਈ। ਬੇਬੇ ਕਹਿੰਦੀ ਮੈਂ ਵੀ ਬੁਟੀਕ ਵੇਖ ਕੇ ਆਉਣੀ ਆ। ਬੇ- ਬੇਬੇ ਅੱਜ ਪਹਿਲੀ ਵਾਰੀ ਚੱਲੀ ਆ ਨਾ ਬੇਬੇ?
ਤੇ ਹੋਰ ਤੇ ਮੈਂ ਮੈਂ ਤਾਂ ਪਹਿਲੀ ਵਾਰ ਚੱਲੀ।
ਆਹਾਂ ਬੇਬੇ ਹੁਣ ਵੇਖ ਕਿਵੇਂ ਅੱਗੇ ਅੱਗੇ ਵਾ।
ਹਾਂ, ਤਾਂ ਪਤਾ ਤੈਨੂੰ ਇਹਦਾ, ਇਹ ਬਹੁਤ ਸ਼ੈਤਾਨ ਆ ਬੰਦਾ।
ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ।
ਧੰਨ ਭਾਗ, ਧੰਨ ਭਾਗ।
ਲਓ ਜੀ ਪਹੁੰਚ ਗਏ ਬੇਬੇ ਬੁਟੀਕ ਤੇ।
ਹਾਂ, ਇਹ ਤਾਂ ਬੁਟੀਕ ਬੜੀ ਸੋਹਣੀ ਹੈ।
ਹੈ
ਇਹ ਤਾਂ ਬੁਟੀਕ ਹੀ ਬੜੀ ਸੋਹਣੀ ਹੈ।
ਸੋਹਣੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬੜੀ ਖੁਸ਼ੀ ਹੋਈ ਤੁਸੀਂ ਆਏ। ਮੈਂ ਨਾ ਸੋਚ ਹੀ ਪਈ ਸੀ ਤੁਸੀਂ ਆਓਗੇ, ਤੁਸੀਂ ਆਏ।
ਬੜੀ ਖੁਸ਼ੀ ਹੋਈ। ਤੁਸੀਂ ਮੇਰੀ ਇੱਕ ਗੱਲ ਸੁਣੋ, ਸਾਡੇ ਘਰ ਦਾ ਮਸਲਾ ਬਹੁਤ ਖਰਾਬ ਹੋਇਆ ਪਿਆ ਹੈ, ਉਹਦਾ ਕੋਈ ਮਸਲਾ ਹੱਲ ਕਰੋ।
ਕਿਉਂ, ਕੀ ਹੋ ਗਿਆ? ਕੀ ਹੋ ਕੀ ਗਿਆ?
ਉਹ ਕਮ- ਕੋਈ ਪਾ- ਲੀੜਾ ਕੱਪੜਾ ਲੈ ਕੇ ਉਹਦਾ ਕਮੀਜ਼ ਠੀਕ ਕਰੋ। ਇਹ ਤਾਂ ਬੋਲਦੀ ਨਹੀਂ, ਤਾਂ ਰੋਟੀ ਤੋਂ ਵੀ ਬੈਠੇ ਆ।
ਨਹੀਂ ਨਹੀਂ, ਅਸੀਂ ਨਵਾਂ ਸੂਟ ਦੇ ਦਾਂਗੇ, ਤੁਸੀਂ ਐਵੇਂ ਨਾ ਕਰੋ, ਆਪਾਂ ਸੂਟ ਹੀ ਨਵਾਂ ਦੇ ਦਿੰਦੇ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਇਹ ਤਾਂ ਬੋਲਦੇ ਹੀ ਨਹੀਂ ਗੇ।
ਮੰਮੀ ਦਾ ਕਮੀਜ਼ ਆ ਨਾ ਸੜ ਸੜ ਗਿਆ ਵਾ।
ਅੱਛਾ, ਨਹੀਂ ਨਹੀਂ, ਐਵੇਂ
ਹਾਂ, ਅਸੀਂ ਤਾਂ ਰੋਟੀ
ਸੋ
ਰੁੱਸਣਾ ਨਹੀਂ।
ਤੇ ਬੈਠੇ ਆ।
ਨਹੀਂ ਨਹੀਂ, ਰੋਟੀ ਵੀ ਦੇਵਾਂਗੇ ਤੁਹਾਨੂੰ, ਸਾਰਾ ਕੁਝ। ਨਹੀਂ ਵੀ ਐਵੇਂ ਰੁੱਸਣਾ ਨਹੀਂ, ਤੁਹਾਨੂੰ ਸੂਟ ਮਿਲ ਜਾਏਗਾ।
ਹਾਂ ਹਾਂ ਹਾਂ, ਤਾਂ ਕਮੀਜ਼ ਖਰਾਬ ਹੋ ਗਿਆ।
ਨਹੀਂ ਨਹੀਂ,
ਤੇ ਉਹ ਪ੍ਰੈਸ ਲੱਗ ਗਈ ਸੀ ਉਹਨੂੰ, ਵੇਖਿਆ ਵਲੌਗ ਵੇਖਿਆ?
ਹਾਂ, ਮੈਂ ਵਲੌਗ 'ਚ ਵੇਖਿਆ ਸੀਗਾ ਵਿਚਾਰੇ ਨੂੰ ਵਾਹਵਾ ਹੀ ਪਿੱਛੇ ਚਿੱਤਰ ਚਿੱਤਰ ਪੈਂਦੇ ਸੀ। ਨਹੀਂ ਚਲੋ ਕੋਈ ਗੱਲ ਨਹੀਂ, ਇਹ ਤਾਂ ਵੈਸੇ ਹੀ ਹੋ ਗਿਆ, ਤਾਂ ਵੇਖਿਆ ਸੀ।
ਇਹ ਕੰਮ ਹੀ ਇਹ ਕੰਮ ਹੀ ਛਿੱਤਰਾਂ ਵਾਲੇ ਕਰਦਾ।
ਬੇਬੇ ਗੱਡੀ 'ਚ ਮੂੰਹ ਬਣਿਆ ਸੀ ਤੇ ਹੁਣ ਪੂਰੇ ਖੋਲ
ਤੇ ਹੁਣ ਵੇਖ ਕੇ ਬੁਟੀਕ ਦਾ ਸੂਟ ਤੇ ਖੁਸ਼ ਹੋ ਗਈ ਵੀ ਕਿਹੜਾ ਲਵਾਂ, ਕਿਹੜਾ ਲਵਾਂ, ਕਿਹੜਾ ਲਵਾਂ।
ਸੂਟ ਲਿਆਓ।
ਉਹਨਾਂ ਨੂੰ ਪਤਾ ਹੈ ਨਾ ਮੇਰਾ ਆਪਦਾ ਬੁਟੀਕ ਹੈ, ਬਸ ਉਹ ਤਾਂ ਸਿਰਫ ਆਉਣ ਦਾ ਬਹਾਨਾ ਸੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਮੇਰਾ ਹਾਂ ਹਾਂ, ਕਿਹੜਾ ਲਵਾਂ।
ਮੇਰਾ ਆਪਦਾ ਬੁਟੀਕ ਹੈ, ਜਿਹੜਾ ਮਰਜ਼ੀ ਚੱਕ ਕੇ ਪਾ ਲਾਂ, ਕਿਹੜੀ ਗੱਲ ਹੈ। ਲਓ ਜੀ, ਵਾਹ ਜੀ ਵਾਹ, ਪੂਰੀ ਪ੍ਰੈਸ
ਨਹੀਂ ਚੰਦ ਚੜਾਇਆ।
ਕਿ ਕਿਹਨੇ ਕਿਹਨੇ ਚਾਹੁੰਦੇ ਹੈ?
ਐ, ਇੱਕ ਪੂਰਾ ਪ੍ਰੈਸ ਦਾ ਨਿਸ਼ਾਨ ਹੀ ਬਣਿਆ।
ਇਹਦਾ ਕੋਈ ਇਹਦਾ ਹੱਲ ਕਰਕੇ ਦੋ ਕੋਈ ਕੋਈ ਲਾ ਕੇ ਨਾ ਸੂਟ ਸਾਟ
ਆਪਾਂ ਐਵੇਂ ਕਰਦੇ ਆ ਨਾ, ਆਪਾਂ ਹੱਲ
ਸਾਨੂੰ ਤਾਂ ਰਾਤ ਨੂੰ ਤਾਂ ਦਿਨੇ ਨੀਂਦ ਨਹੀਂ ਆਉਂਦੀ ਜਦੋਂ ਇਹ ਬੋਲਦੀ ਨੀ ਗੀ।
ਨਾ ਬਈ, ਇੱਕ ਸੂਟ ਪਿੱਛੇ ਨੀ ਤੁਸੀਂ ਬੋਲਦੇ ਕਹੇ ਤਾਂ ਗੱਲ ਗੱਲ ਤੇ।
ਹਾਂ, ਤਾਂ ਸੂਟਾਂ ਦੇ ਤਾਂ ਢੇਰ ਲੱਗੇ ਪਏ ਆ।
ਹਾਂ, ਇੰਨੇ ਤਾਂ ਸੂਟ ਬਣਾਉਣੇ ਆ, ਇੰਨੇ ਤਾਂ ਸੂਟ ਬਣਾਉਣੇ, ਇੱਕ ਸੂਟ
ਇੱਕ ਇਹ ਸੂਟ ਬਦਲੇ।
ਨਹੀਂ, ਏਦਾਂ ਦਾ ਮਿਲ ਜੂਗਾ?
ਪਿੱਛੇ ਤੁਸੀਂ ਮੁੰਡੇ ਨੂੰ ਕੁੱਟਤਾ ਫੜ ਕੇ ਹੈ। ਆ ਦਾਂਗੇ ਇਹਦਾ ਨਵੇਂ ਸੂਟ ਲੈ ਕੇ ਨਾ ਉਹਦੇ ਤੇ ਪੈਚ ਕਰ ਦਾਂਗੇ ਐਵੇਂ ਸੇਮ ਹੀ।
ਕਿਵੇਂ, ਕੀ ਹਾਲ ਆ? ਨਹੀਂ,
ਇਹ ਮੇਰਾ ਫੇਵਰੇਟ ਸੂਟ ਸੀਗਾ, ਕਦੋਂ ਦਾ
ਇਹ ਆਂਦੀ ਮੇਰਾ ਫੇਵਰੇਟ ਆ।
ਯਾਰ ਮੇਰੀ ਗੱਲ ਸੁਣੋ, ਸੇਮ ਫੈਬਰਿਕ ਮਿਲ ਜੇਗਾ, ਸੇਮ ਫੈਬਰਿਕ ਮਿਲ ਜੇ ਜੋਰਜੱਟ।
ਸਾਂਭਿਆ।
ਤੇ ਉਹਦਾ ਖਰਚਾ ਬੜਾ ਆ ਜਾਣਾ ਬੇਬੇ ਉਹਦੇ।
ਤੇ ਤੁਸੀਂ ਤਾਂ ਆਨੇ ਮੇਰੇ ਸੜਨਵੇਂ ਸੂਟਾਂ ਦਾ ਹੋਰ ਵੀਹ ਪੱਚੀ ਹਜ਼ਾਰ ਲਾਉਣ ਨੂੰ ਤਿਆਰ ਹੋ ਗਏ।
ਨਹੀਂ
ਨਹੀਂ ਤੇ ਫਿਰ ਇਹਨੂੰ ਐ ਚਾਹੀਦਾ ਤਾਂ ਨਹੀਂ ਸੀ ਨਾ ਕਦੋਂ ਦਾ ਮੇਰਾ ਇਹ।
ਨਹੀਂ, ਪਰ ਹੁਣ ਇਹਦਾ ਇੱਥੋਂ ਨਹੀਂ ਨਾ ਕੋਈ ਹੱਲ ਹੋਣਾ ਨਾ
ਨਹੀਂ, ਇਹਦਾ ਕੋਈ ਹੱਲ ਨਹੀਂ ਆ।
ਤੂੰ ਮੇਰੀ ਗੱਲ ਸੁਣ, ਇਹ ਇਹਦੇ ਕੋਲ ਜੇ ਰੱਖ ਕੇ ਗਈ ਵੀ ਇਹ ਵੀ ਪ੍ਰੈਸ ਕਰ ਦੇ, ਕਿੱਥੇ ਗਈ ਇਹਦੇ ਕਰਕੇ ਦੇਣਾ ਸੀ, ਕਿੱਥੇ ਆਪਦੇ ਵੀ ਰੱਖ ਕੇ ਵਿਸਾਰਨਾ ਹੀ ਸੀ।
ਬੇਟਾ।
ਨਹੀਂ ਤੇ ਮੈਂ ਰਸੋਈ 'ਚ ਭਾਂਡੇ ਮਾਂਜਦੀ ਸੀ, ਮੈਂ ਕਿਹਾ ਚੱਲ ਮੈਂ ਭਾਂਡੇ ਮਾਂਜਦੀ ਤੇ ਤੂੰ ਆਪਦੇ ਕਰ ਲਈ ਤੇ ਮੇਰਾ ਵੀ ਕਰ ਦੇ।
ਚਲੋ ਹੌਲੀ ਹੌਲੀ ਹੌਲੀ, ਸ਼ਾਂਤ ਸ਼ਾਂਤੀ। ਇਹਦਾ ਹੱਲ ਦੱਸੋ ਜੀ। ਹੈ
ਇਹਦਾ ਹੋ ਜਾਊਗਾ ਬੇਟਾ, ਇਹ ਸਾਰਾ ਪੈਚ ਵਰਕ ਹੋ ਜਾਏਗਾ, ਨਵਾਂ ਬਣ ਜਾਏਗਾ, ਬਿਲਕੁਲ ਐਜ਼ it ਨਵਾਂ ਬਣ ਜਾਏਗਾ।
ਅੱਛਾ, ਨਵਾਂ ਸੂਟ
ਮੁੰਡੇ ਨੂੰ ਨਹੀਂ ਕਹਿਣਾ ਤੁਸੀਂ ਕੁਛ, ਸੂਟ ਨਵਾਂ ਬਣ ਜਾਏਗਾ ਤੁਹਾਡਾ।
ਲੈ, ਸੂਟ ਹੀ ਨਵਾਂ ਲੈਣਾ ਪੈ ਬੇ- ਮ-
ਤੇ ਫੇਰ ਸੂਟ ਤਾਂ ਨਵਾਂ ਬਣ ਗਿਆ ਇਹਦਾ, ਹੋਰ ਹੀ।
ਹਾਂ ਬਸ।
ਬੇਬੇ ਮੰਮੀ ਤੇ ਭਾਲਦੀ।
ਹੋਰ ਮਸਲਾ ਖ- ਹੱਲ ਹੋ ਗਿਆ, ਖ- ਖੜਾ ਹੋ ਗਿਆ ਸਾਡਾ ਤਾਂ ਫਿਰ ਵੀ ਸੂਟ ਹੋਰ ਲੈਣਾ ਪਿਆ।
ਹਾਂ,
ਸਿਰਫ ਇੰਨੀ ਬਦਲ ਹੈ ਤਾਂ ਕੀ ਬਦਲ ਹੈ? ਕੋਈ ਕੱਪੜਾ ਲੈ ਕੇ ਨਾਲ ਉਹਨੂੰ ਚੇਂਜ ਕਰ ਦਿਓ।
ਨਵੇਂ ਤੇ ਹੀ ਬਣੂਗਾ ਇਹ ਬੇਟਾ, ਨਵੇਂ ਤੇ ਹੀ ਬਣੂਗਾ ਇਹਦਾ ਤਾਂ ਹੁਣ ਇੱਥੋਂ ਕੀ ਬਣੇਗਾ?
ਇਹਦਾ ਕੋਈ ਹੱਲ ਨਹੀਂ ਆ।
ਚੱਲ ਇਹ ਆਪੇ ਫਿਰ ਹੁਣ ਆਪ ਮੈਨੂੰ ਨਵਾਂ ਲੈ ਕੇ ਦਊਗਾ।
ਲੈ ਬੇਬੇ ਸੁਣ ਲਓ।
ਇਹ ਤਾਂ ਕਹਿੰਦੇ ਸ਼ਹਿਰ ਨਾ ਕਿਤੇ ਆ ਜਾਵੇ। ਇਹ ਤਾਂ ਦੁਕਾਨਾਂ ਨਹੀਂ ਕੱਪੜਿਆਂ ਵਾਲੀਆਂ ਛੱਡਦੀ, ਉਹਦੇ ਨਿਕਲ ਗਿਆ, ਉਹਦੇ ਵੜ ਗਿਆ, ਉਹਦੇ ਨਿਕਲ ਗਿਆ, ਉਹਦੇ ਵੜ ਗਈ। ਹੁਣ ਇੱਕ ਰਹਿੰਦੀ ਖੁਦ ਬੁਟੀਕ ਇੱਥੇ ਖੋਲ ਲਈ ਆ।
ਚਲ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੇਰੀ ਭੈਣ ਹੈ ਨਵਾਂ।
ਨਹੀਂ ਤੇ ਜਦੋਂ ਇਹਨੇ ਗਲਤੀ ਕੀਤੀ ਤੇ ਮੈਂ ਕਹਿਣਾ ਨਹੀਂ ਆਪੇ, ਤੁਸੀਂ ਕਹੀ ਜਾਂਦੇ ਵੀ ਚੱਲ।
ਚੱਲ ਚਲੋ ਠੀਕ ਆ, ਸੂਟ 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 ਵੇਖ ਲਓ ਵੇਖ।
ਚੱਲ ਚੱਲ
ਸੂਟ ਵੇਖ ਲੈ ਹੁਣ, ਇਹਨੇ ਕੀ ਪਤਾ ਕਿਹੜੇ ਨੂੰ ਹੱਥ ਲਾਉਣਾ, ਚਾਲੀ ਵਾਲੇ ਨੂੰ ਪਹੁੰਚੇ ਕਿ ਪੰਜਾਹ ਵਾਲੇ ਨੂੰ ਪਹੁੰਚੇ।
ਤੇ ਜਿਹੜਾ ਮੈਂ ਜਿਹੜਾ ਸੋਹਣਾ ਲੱਗੂਗਾ ਉਹੀ
ਚਲ ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਵਧੀਆ।
ਇਹਦੇ ਆਹ ਤਾਂ ਮਾੜਾ ਮੋਟਾ ਸੀ, ਇਹ ਇਹਦਾ ਫੇਵਰੇਟ ਕਰਕੇ ਤੇ ਚੰਦ ਚੜਾ ਦਿੱਤਾ, ਤੇ ਹੋਰ ਵੱਡੇ ਭਾਲੂਗੀ ਹੁਣ।
ਵੇਖੂੰਗੀ ਮੈਂ।
ਚਲੋ ਕੋਈ ਨਾ, ਕੀ ਪਤਾ ਵੀ
ਚਲੋ ਸੂਟ ਦਿਖਾ ਬੇਬੇ, ਕੋਈ ਨਾ, ਲੈ
ਚੱਲ ਤੇ
ਇੱਕ ਸੂਟ ਸੜਨ ਨਾਲ ਕਿੰਨਾ ਕੁ।
ਲੈ ਲੈ,
ਸੂਟ ਦਿਖਾ ਦਿਓ ਕੋਈ ਜਿਹੜੇ ਤੇ ਪਸੰਦ ਆਉਂਦਾ।
ਠੀਕ ਹੈ,
ਦਿਖਾ ਦਿਖਾ
ਹਾਂਜੀ,
ਹਾਂਜੀ।
ਦਿਖਾ ਦੋ,
ਦਿਖਾਓ।
ਦਿਖਾ ਦੋ ਜੀ। ਅ- ਅੰਦਰੋਂ ਅੰਦਰ ਹੀ ਹੱਸੀ ਜਾਂਦੇ ਹਨ, ਖੁਸ਼ ਆ।
ਹਾਂ, ਖੁਸ਼ ਹੋ ਗਏ ਕਿ ਨਹੀਂ? ਜਦੋਂ ਆਖਿਆ ਮੈਂ ਸੂਟ ਵਿਖਾ ਦਿੰਨੀ ਆ, ਖੁਸ਼ ਹੋ ਗਏ ਕਿ ਨਹੀਂ? ਮੈਂ ਨਹੀਂ ਪਕਾਉਣੀਆਂ ਰੋਟੀਆਂ, ਮੈਂ ਨਹੀਂ ਦਾਲ ਦੂਲ ਧਰਨੀ।
ਤੇ ਖੁਸ਼ ਹੋਣਾ ਨਹੀਂਗਾ।
ਢਾਬੇ ਤੋਂ ਖਾਇਆ ਉਹ ਜਾ ਕੇ। ਜਦੋਂ ਦਾ ਕਮੀਜ਼ ਨੂੰ ਹੈ ਹੋ ਗਏ ਤਾਂ ਸਾਡੇ ਰੋਟੀ ਤੇ ਬੈਠੇ ਅਸੀਂ ਤਾਂ।
ਨਹੀਂ ਨਾ, ਕੋਈ ਗੱਲ ਨਹੀਂ, ਸੂਟ ਨਵਾਂ ਲੈ
ਚਲੋ ਹੁਣ ਸੂ ਸਾਰੇ
ਨਹੀਂ
ਦਿੰਦੇ ਆਪਾਂ, ਰੋਟੀ ਪਾਣੀ ਸਭ ਮਿਲੇਗਾ।
ਆ
ਨਹੀਂ,
ਤੁਹਾਡੀ ਚੁਆਇਸ ਆ, ਜਿਹੜਾ ਮਰਜ਼ੀ ਸੂਟ ਚੱਕੋ ਤੇ ਲੈ ਜਾਓ, ਪਰ ਲੜਨਾ ਨਹੀਂ, ਠੀਕ ਹੈ ਹਨਾ ਬੇਬੇ? ਲੜਨਾ ਨਹੀਂ।
ਚੱਲ ਇਹ ਗੱਲ ਮਨਜ਼ੂਰ ਆ ਮੈਨੂੰ ਫਿਰ।
ਤੇ ਫੇਰ ਇਹਨੂੰ ਕੀ ਘਾਟਾ? ਇਹ ਤਾਂ ਤਾਂ ਇੰਨਾ ਕੁ ਸੜਿਆ ਤੇ ਇਹਨੇ ਵੱਡਾ ਕਮੀਜ਼ ਚੰਗਾ ਲੈਣਾ, ਸਾਰਾ ਸੂਟ ਹੀ ਲੈ ਲੂਗੀ।
ਚਲੋ ਕੋਈ ਨਾ, ਹੁਣ ਤੁਸੀਂ ਮੰਮਾ ਵੇਖ ਲਓ, ਪਸੰਦ ਕਰ ਲਓ ਜਿਹੜਾ ਆਉਂਦਾ। ਭੈਣ ਜੀ, ਹੁਣ ਤੇ ਆਪਾਂ ਆਏ ਆ ਬੁਟੀਕ ਤੇ, ਜਿਹੜਾ ਪਸੰਦ ਆ ਲੈ ਲਓ, ਠੀਕ ਆ?
ਹਾਂ, ਚੱਲ ਠੀਕ ਆ,
ਤੇ ਤੁਹਾਨੂੰ ਖੁਸ਼ ਹੋ ਜਾਓ।
ਹਾਂ, ਸਮਾਈਲ ਸਮਾਈਲ
ਹੁਣ ਤਾਂ ਮੈਂ ਖੁਸ਼ ਹਾਂ।
ਹੁਣ ਫਿਰ ਸਵਖਤੇ ਰੋਟੀਆਂ ਪਕਾਵੇ ਜਾ ਕੇ,
ਹੈ ਕਿਵੇਂ?
ਹਾਂ ਬਈ, ਇਹ ਗੱਲ ਗਲਤ।
ਸਵਖਤੇ ਰੋਟੀਆਂ ਪਕਾਵੇ, ਸਵਖਤੇ ਸਬਜ਼ੀ ਧਰੇ।
ਨਹੀਂ, ਇੱਕ ਸੂਟ ਮਿਲਣਾ ਹੈ ਤੇ ਹੁਣ ਤੁਸੀਂ ਰੋਟੀ ਇੱਕ ਵਾਰੀ ਨਹੀਂ, ਦੋ ਦੋ ਵਾਰੀ ਪਕਾ ਕੇ ਖਵਾਉਣੀ ਹੈ। ਇਹਨਾਂ ਨੂੰ ਨਾ ਵੀ ਕਹਿਣਗੇ ਤਾਂ ਵੀ ਧੱਕੇ ਨਾਲ ਖਵਾਉਣੀ ਨਹੀਂ, ਖਾਓ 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 ਖੁਸ਼ੀ ਵਿੱਚ।
ਚਲੋ ਮਮਾ, ਜਿਹੜਾ ਪਸੰਦ ਆਉਂਦਾ ਚੱਕ ਲਿਓ, ਸੂਟ ਹੀ ਸੂਟ।
ਹਾਂ, ਚੱਕ।
ਸੂਟ ਲੈ ਕੇ ਆਈ ਇਹਨਾਂ ਨਾਲ ਸੂਟ ਬੰਨੇ ਨੇ।
ਨਹੀਂ, ਗੱਲ ਮੰਮੀ ਸੂਟ ਦੀ ਹੋਈ ਆ ਬੇਬੇ, ਗੱਲ ਸੂਟ ਦੀ ਹੋਈ।
ਤੇ ਮੇਰਾ ਪਹਿਲਾਂ ਫੁਲਕਾਰੀ ਲੈ ਕੇ ਖੜ ਗਏ ਕਿ ਨਹੀਂ?
ਤੇ ਮੈਨੂੰ ਸੋਹਣੀ ਲੱਗੀ, ਮੈਂ ਕਿਹਾ ਚੱਲ ਵੇਖਦੀ ਆ, ਡਿਫਰੈਂਟ ਜੀ, ਅਲੱਗ ਜੀ ਚੀਜ਼ ਆ,
ਲੈ। ਨਹੀਂ ਬਾਈ, ਫੁਲਕਾ ਫੁਲਕਾਰੀ ਤੇ ਵਾਕਿਆ ਬੜੀ ਸੋਹਣੀ ਹੈ, ਜ਼ਬਰਦਸਤ ਹਨਾ?
ਜਿਵੇਂ ਬਾਗ ਹੁੰਦੇ ਇੰਨੇ ਵਰਕਰ।
ਕਿੱਡਾ ਕਿੱਡੀ ਸੋਹਣੀ ਫੁਲਕਾਰੀ ਆ, ਪਰ ਸੂਟ ਲੈਣਾ ਤੇ ਫੁਲਕਾਰੀ ਕਿਉਂ ਵੇਖੀ ਜਾਂਦੇ ਆ?
ਨਹੀਂ, ਇਹ ਫੁਲਕਾਰੀ ਨਹੀਂ ਲੈਣ ਦੇਣੀ, ਇੱਕ ਚੀਜ਼ ਲੈਣ ਦੇਣੀ, ਇੱਕ ਸੂਟ ਕਿਹੜਾ ਲੈਣ ਦੇਣਾ?
ਬਸ ਆ ਤਾਂ ਹੀ ਮੈਂ ਬੇਬੇ ਨੂੰ ਲੈ ਕੇ ਆਇਆ।
ਹਾਂ ਆਹੋ, ਤੇ ਬਾਹਰ ਪਹਿਲਾਂ ਹੀ ਪਹਿਲਾਂ ਹੀ ਬਾਹਰ ਡਾਲਿਆ, ਕੋਈ ਵੇਖ ਨਾ ਲਵੇ,
ਨਹੀਂ ਲਓ ਯਾਰ, ਫੁਲਕਾਰੀਆਂ ਬੜੀਆਂ ਸੋਹਣੀਆਂ ਵਾ
ਪਰਦੇ ਛੱਡ ਲਿਆ।
ਆਹ ਕਲਰ ਕਿੰਨਾ ਅਲੱਗ ਜਿਹਾ ਹੈ, ਹਨਾ?
ਹੈ।
ਆ ਵੱਖਰਾ।
ਬਾਅਦ ਚੋਂ ਸੂਟ ਸੂਟ ਹਲੇ ਪਸੰਦ ਕਰਨਾ।
ਅੱਜ ਦਾ ਸੂਟ ਆ ਤਾਂ ਜਾਣਾ ਹੈ ਜਾਂ ਫੁਲਕਾਰੀਆਂ ਹੀ ਵੇਂਦੀ ਆ। ਇਹ ਪਹਿਲੇ ਡਿਜ਼ਾਈਨਰ ਦੀ ਆ, ਉਹ ਪਾਇਆ ਉਹਦੇ ਪਰ ਪਹਿਲੇ
ਹਾਂਜੀ ਹਾਂਜੀ, ਪਹਿਲਾਂ ਐਵੇਂ ਚੱਲਦੇ ਹੁੰਦੇ ਸੀ ਨਾ, ਉਹੀ ਹੁਣ
ਨਹੀਂ, ਆਹ ਤੇ
ਡਿਜ਼ਾਈਨਰ ਨਹੀਂ ਆਇਆ ਤੇ ਇਹ
ਚੱਲ ਰਹੇ। ਹਾਂਜੀ
ਫੁਲਕਾਰੀਆਂ ਬੜੀਆਂ ਸੋਹਣੀਆਂ ਹਨਾ।
ਪਹਿਲੇ ਪਾ ਕੇ ਕੱਢ ਹੁੰਦੀਆਂ ਸੀ, ਉਹਦੇ ਵਰਗੀ ਆ ਡਿਜ਼ਾਈਨ ਇਹਦਾ।
ਨਾ ਇਹ ਤਾਂ ਤੁਹਾਨੂੰ ਦਿਖਾ ਰਹੇ ਆ ਕਿ ਤੁਸੀਂ ਦੇਖ ਲਓ ਇੱਕ ਵਾਰੀ, ਜੇ ਕੋਈ ਪਸੰਦ ਆਉਂਦੀ
ਹਾਂਜੀ ਹਾਂਜੀ ਹਾਂ, ਬਹੁਤ ਸੋਹਣੇ ਇਹਨਾਂ ਨਾਲ ਨਾ ਵੀ ਜੀ ਸੂਟ
ਹਾਂ,
ਚੱਕ ਦੋ ਕੰਮ।
ਇਹ ਸੂਟ ਨਾਲ ਤਿਆਰ ਕਰੋ।
ਇਹਦਾ ਵਰਕ
ਇਹ ਹੈਂਡ ਵਰਕ
ਇਹ ਹੈਂਡਮੇਡ ਹੀ ਆ ਨਾ?
ਬਹੁਤ ਸੋਹਣਾ।
ਹੈਂਡਮੇਡ, ਹੈਂਡ ਵਰਕ।
ਹਾਂਜੀ, ਸਾਰੇ ਹੈਂਡ ਵਰਕ ਦਾ ਕੰਮ ਹੈ ਸਾਰਾ।
ਆ ਜਿਹੜਾ ਥੱਲੇ ਨਾ ਬਾਰਡਰ ਜਿਹਾ, ਇਹ ਪਹਿਲੇ ਰਿਵਾਜ ਵਰਗਾ ਬਾਰਡਰ।
ਬੇਬੇ ਤੈਨੂੰ ਕਿਹੜੀ ਪਸੰਦ ਬੇਬੇ ਤੈਨੂੰ ਕਿਹੜੀ ਪਸੰਦ ਆਈ ਆ?
ਮੈਨੂੰ ਤਾਂ ਆਹ ਸੋਹਣੀ ਲੱਗੀ ਆ,
ਆ ਪੁਰਾਣਾ
ਆ ਦਿਓ ਬੇ,
ਥੱਲੇ ਬਾਰਡਰ ਹੀ ਬਾਹਲਾ ਸੋਹਣਾ।
ਰਿਵਾਜ ਨਾ, ਪਹਿਲਾਂ ਇਹ ਚੱਲਦਾ ਹੁੰਦਾ ਸੀ
ਲਓ
ਇਹ ਪੁਰਾਣੇ ਜ਼ਮਾਨੇ ਦਾ ਬਾਰਡਰ ਆ ਆਵੇ।
ਨਾ। ਹਾਂ
ਬੇਬੇ, ਲੈ ਫਿਰ ਉੱਤੇ ਫੁਲਕਾਰੀ ਲੈ।
ਆ ਪਹਿਲਾਂ ਇਹ ਜਿਹਾ ਰਿਵਾ- ਇਹ ਜਿਹਾ ਰਿਵਾਜ ਹੁੰਦਾ ਸੀ ਪਹਿਲਾਂ ਵੇ ਬਾਗਾਂ ਦਾ ਰਿਵਾਜ
ਇਹ ਐ ਬੇਬੇ ਲੈ ਬੇ, ਫੁਲਕਾਰੀ ਲੈ ਕੇ ਬੇਬੇ ਵੀ ਪੂਰੀ ਮਾਡਰਨ ਬਣ ਗਈ ਆ।
ਆ ਵੇਖਿਆ ਤਾਂ ਪਹਿਲਾ ਰਿਵਾਜ।
ਹਾਂ, ਇਹ
ਹਾਂ
ਬੇਬੇ ਬੜੀ ਸੋਹਣੀ ਲੱਗੀ ਜਾਂਦੀ ਆ।
ਹੁਣ ਫੇਰ ਉਹੀ ਸਾਰੇ ਰਿਵਾਜ ਆ ਗਏ ਬੀਜੀ।
ਹਾਂ, ਆ ਗਏ ਕਿ ਨਹੀਂ ਉਹ ਰਿਵਾਜ?
ਹਾਂ, ਉਹੀ ਰਿਵਾਜ ਆ ਗਏ।
ਉੱਚੇ ਝੱਗਿਆਂ ਵਾਲੇ ਤੇ ਭੀੜੇ ਪਹੁੰਚ ਵਾਲੇ।
ਹਾਂ ਹਾਂ, ਭੀੜੇ ਪਹੁੰਚ ਵਾਲੇ ਆ ਵੇਖ ਲਓ, ਆ ਵੀ ਕਰ।
ਆ ਦਿਖਾਈ ਬੇਬੇ ਡਿਜ਼ਾਈਨ ਏਦਾਂ। ਉਹ ਕਿੱਡੀ ਕਿੱਡੀ ਜੱਚ ਰਹੀ ਆ ਬੇਬੇ, ਇੱਧਰ ਵੇਖੀ ਬੇਬੇ, ਇੱਧਰ ਵੇਖਿਓ।
ਆਵੇ ਆਵੇ ਆਵੇ, ਪਹਿਲਾ ਰਿਵਾਜ ਆ। ਹਾਂ, ਪਹਿਲਾ ਰਿਵਾਜ ਆ ਗਿਆ। ਹਾਂ,
ਵੈਰੀ ਗੁੱਡ, ਬਹੁਤ ਸੋਹਣੀ।
very good, good morning, good morning.
ਲੈ ਲਓ ਆ ਵੀ ਫੁਲਕਾਰੀਆਂ ਸਾਰੀਆਂ ਬਈ ਚੜ੍ਹਦੇ ਤੋਂ ਚੜ੍ਹਦੀਆਂ।
ਕਲਰ ਸਾਰਿਆਂ ਦੇ ਬਹੁਤ ਸੋਹਣੇ ਆ।
Colour ਸਾਰਿਆਂ ਦੇ ਸੋਹਣੇ। ਇਹਦਾ ਬਾਹਲਾ ਇਹਦਾ ਬਾਹਲਾ ਸੋਹਣਾ ਇਹਦਾ।
ਇਹ ਤੇ ਕਲਰ ਸੋਹਣੇ, ਤੁਸੀਂ ਜਿਹੜੀ ਚੀਜ਼ ਆਪਾਂ ਲੈਣੀ ਆ ਨਾ, ਤੁਸੀਂ ਪਹਿਲਾਂ ਫੁਲਕਾਰੀਆਂ ਕਿਉਂ ਕੱਢ ਲਈਆਂ? ਸੂਟ ਦੀ ਗੱਲ ਹੋਈ ਆ।
ਤੇ ਮੈਂ ਆਪ ਹੀ ਉੱਥੇ
ਆ ਤਾਂ ਸੂਟ ਵਿਖਾ ਪਹਿਲਾਂ।
ਉਹ ਫਿਰ ਮੇਰੀ ਗੱਲ ਸੁਣੋ, ਬੁਟੀਕ ਵਾਲਿਆਂ ਨੂੰ ਤਾਂ ਇਹੀ ਹੁੰਦਾ ਨਾ ਵੀ ਆਉਣ ਨਾਲ ਚੀਜ਼ ਇੱਕ ਦੇ
ਪਈਆਂ ਸੀ, ਮੈਂ ਕਿਹਾ ਮੈਨੂੰ ਸੋਹਣੀਆਂ ਲੱਗਦੀਆਂ।
ਹਾਂ, ਉਹ ਆਦੇ
ਨਾਲ ਚਾਰ ਚੀਜ਼ਾਂ ਜਾਣ ਉਹਨਾਂ ਨੂੰ ਵੀ।
ਨਹੀਂ ਨਹੀਂ ਮੈਂ
ਮਸ਼ਹੂਰੀ ਕਰਦੇ ਨਾ ਬੁਟੀਕ ਵਾਲੇ ਦਾ,
ਹਾਂ, ਇੱਕ ਦੇ ਨਾਲ ਚਾਰ ਚੀਜ਼ਾਂ ਜਾਣ।
ਉਹ ਆਦੇ ਮੇਰੀ ਦੁਕਾਨ ਤੇ ਆਉਣ।
ਲਓ ਵੀ ਸੂਟ ਦਿਖਾ ਯਾਰ, ਫੁਲਕਾਰੀਆਂ ਬਹੁਤ ਸੋਹਣੀਆਂ ਡਿਜ਼ਾਈਨ
ਨਹੀਂ, ਆਹ ਬਾਹਲੀ ਸੋਹਣੀ ਆ, ਪਹਿਲੇ ਰਿਵਾਜ ਦੀ ਆਹ ਬਾਹਲੀ ਸੋਹਣੀ
ਹੈ
ਪਹਿਲੇ ਰਿਵਾਜ ਸੀ। ਹਾਂ,
ਲੱਗਦੀ ਆ।
ਹਨਾ? ਹਾਂ,
ਪਹਿਲਾਂ ਲੋਕੀ ਇਹ ਜੇ ਬਾਲ ਕੇ ਕੱਢਦੇ ਹੁੰਦੇ, ਬਹੁਤ ਸੋਹਣਾ ਡਿਜ਼ਾਈਨ ਇਹਦਾ।
ਵੈਰੀ
ਆਹ ਵੇਖੋ ਬੀਜੀ, ਤੁਸੀਂ ਆਹ ਤਾਂ ਤੁਸੀਂ ਵੇਖੀ ਹੋਣੀ, ਤੁਹਾਡੇ ਕੋਲੇ ਹੈਗੀ ਹੋਈ ਹੈ ਹਨਾ?
ਨਹੀਂ ਨਹੀਂ
ਆ ਆ ਦੇਖ,
ਇਹਦੇ ਨਾਲ ਦੀ ਤੁਸੀਂ ਵੇਖੀ, ਉਹ ਕਹਿੰਦੇ ਨਾਲ ਦੀ ਤਾਂ ਇਹਨਾਂ ਕੋਲ ਸੀਗੀ ਨਾ।
ਆ ਵੇ ਮੋਰਨੀ ਵਾਲੀ ਫੁਲਕਾਰੀ ਹੈ ਨਾ।
ਹੂੰ, ਇਹ ਵੀ ਆ ਵੇਖੋ ਕਿੰਨੀਆਂ ਹੀ ਬਣ ਕੇ ਆਈਆਂ, ਸਾਰੀਆਂ ਆਰਡਰ ਦੀਆਂ ਆਉਂਦੀਆਂ ਨਾ ਵੀ ਇੰਨੇ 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 ਪੰਨੀਆਂ ਨੇ।
ਇਹ ਸਾਰੀਆਂ ਹੈਂਡਮੇਡ ਨੇ।
ਹਾਂ, ਸਾਰੀਆਂ ਹੈਂਡਮੇਡ ਦਾ ਕੰਮ ਆ ਦੇਖੋ।
ਨਹੀਂ, ਆਹ ਬਾਹਲੀ
ਲਓ ਜੀ, ਫੁਲਕਾਰੀਆਂ ਜਿਹੜੀ ਪਸੰਦ ਆ ਚੱਕ ਲਓ ਕਰਾਂ ਦੀ।
ਇਹਨੂੰ ਕਿੰਨਾ ਟਾਈਮ ਲੱਗਦਾ ਬਣਨ ਨੂੰ?
ਹੁਣ ਆ ਫੁਲ
ਇਹਨਾਂ ਨੂੰ ਟਾਈਮ ਤਾਂ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਇੱਕ ਚੀਜ਼।
ਹੁਣ ਆਪਾਂ ਸੂਟ ਵੇਖੋ ਫਿਰ ਮਾਮਾ, ਜਾਣ ਵਾਲੇ ਬਣੀਏ। ਸੂਟ ਦਿਖਾਓ ਭੈਣ ਜੀ, ਵਧੀਆ ਜੀ, ਵਧੀਆ ਜੀ, ਨਹੀਂ ਠੀਕ ਠੀਕ ਜੇ ਦਿਖਾਓ।
ਵਧੀਆ ਜਿਹਾ ਵਿਖਾਓ ਪਹਿਲਾਂ, ਸੱਚੀ ਗੱਲ।
ਵਧੀਆ ਨਾ ਤੂੰ ਆਖ, ਤੂੰ ਵਧੀਆ ਨਾ ਕਿ ਵਧੀਆ ਤੋਂ ਵਧੀਆ ਚੜ ਜੂਗਾ ਫਿਰ ਕੰਮ।
ਹੈ ਹਾਂ, ਆਪਾਂ ਨੂੰ ਘਾਟਾ ਪੈ ਜਾਣਾ ਬੇਬੇ।
ਹਾਂ, ਆਪਾਂ ਨੂੰ ਘਾਟਾ ਪੈ ਜਾਣਾ।
ਹੁਣ ਗੱਲ ਸੁਣੋ, ਮੇਰੀ ਗੱਲ ਸੁਣੋ ਹੁਣ,
ਆਹ ਵੇਖੋ ਜਿਵੇਂ ਸ਼ਰਟ।
ਹਾਂ,
ਜਿਹੜਾ ਮਨਪਸੰਦ ਦਾ ਲੈ ਲਓ, ਘਰੇ ਜਾ ਕੇ ਮੂੰਹ ਨਹੀਂ ਫੁਲਾਉਣੇਗੇ ਬਾਅਦ ਚੋਂ ਐਡਾ ਮੂੰਹ ਬਣ ਜਾਂਦਾ ਹੁੰਦਾ। ਵੇਖ ਲਓ
ਆ ਆ
ਤੇ ਮੂੰਹ ਕਿਸੇ ਗੱਲ ਤੋਂ ਹੀ ਬਣਦਾ, ਐਵੇਂ ਤਾਂ ਨਹੀਂ ਬਣਦਾਗਾ।
ਆ
ਆਹ ਵੇਖੋ ਜਿਵੇਂ ਇਹਦੇ ਨਾਲ ਵੀ ਸੂਟ ਬਣਦਾ ਹੈ, ਇਹਨਾਂ ਨਾਲ ਵੀ ਸੂਟ ਬਣਦੇ ਨੇ।
ਅੱਛਾ,
ਇਹ ਕੀ ਅਚਕਨ ਜੀ ਇਹ ਤੇ
ਇਹ ਸ਼ਰਗ ਇਹ ਪਾ ਕੇ ਤੇ ਇਹਨੇ ਪਾਕਟਸ ਵਗੈਰਾ ਪਾ ਕੇ ਦੇਖੋ ਤੁਸੀਂ।
ਪਾਇਓ ਐਦਾਂ ਹੀ। ਇਹ ਭਲਵਾਨ ਜੀ ਸਾਡੇ ਪਾਉਣ ਲੱਗੇ ਸ਼ਰਾਗ, ਇਹ ਸ਼ਰਾਗ ਜਾਂ ਤੁਹਾਡਾ ਪਾਟ ਜਾਣਾ ਜੀ।
ਨਹੀਂ ਪਾੜਦਾ ਨਹੀਂ, ਹੁਣ ਤਾਂ ਪਤਲੇ ਹੋਏ ਹੋਏ ਮੰਮਾ ਤੁਹਾਡੇ ਬਹੁਤ।
ਵਾਹ ਜੀ ਵਾਹ।
ਆ ਦੇਖੋ ਨਾ, ਨੀਚੇ ਸੂਟ ਬਣਦਾ, ਇਹਨਾਂ ਵਿੱਚ ਸਲਵਾਰ ਸੂਟ ਪਾਈਦਾ ਹੈ ਮਤਲਬ ਕਿ ਨਾਲ।
ਨਹੀਂ ਮੰਮਾ ਹੈਗਾ ਸੋਹਣਾ, ਪਰ ਤੁਹਾਡੇ ਨਹੀਂ ਜੱਚ ਰਿਹਾ ਇਹ।
ਆ ਦੇਖੋ ਇਹਦਾ ਪਾਕਟ।
ਇਹ ਜਿਹੜੇ ਕੁੜੀਆਂ ਸਲਿਮ ਜਿਹੀਆਂ ਹੁੰਦੀਆਂ ਉਹਨਾਂ ਵਾਸਤੇ।
ਹਾਂ, ਉਹਨਾਂ ਵਾਸਤੇ ਆ।
ਹਾਂ, ਚਲੋ ਲਾ ਦੋ ਫਿਰ ਉਹ ਪਾਰਟ ਜੇ ਇਸ ਤੋਂ ਪਹਿਲਾਂ।
ਐਵੇਂ ਪਾੜ ਜੂਗਾ।
ਐ ਨਹੀਂ ਪਾੜਦਾ ਇੰਨਾ ਇੰਨਾ ਨਹੀਂ ਆਪਾਂ ਉਹ ਕ- ਕੱਪੜਾ ਰੱਖੀਦਾਗਾ ਨਾਜ਼ੁਕ।
ਮੰਮਾ ਮਹਿੰਗਾ ਸੂਟ ਨਹੀਂ ਲੈਣਾ, ਠੀਕ ਆ?
ਉਹ ਤਾਂ ਵੇਖਾਂਗੇ ਨਾ,
ਹਾਂ, ਐਵੇਂ ਵੇਖ ਬੇਬੇ।
ਉਹ ਤੁਹਾਨੂੰ ਪਤਾ ਲੱਗੇਗਾ ਨਾ ਵੀ ਕਿਹੜਾ ਲੈਣਾ।
ਤੂੰ ਚੁੱਪ ਨਾ ਕਰ, ਚੁੱਪ ਨਾ ਕਰ, ਤੂੰ ਵੇਖੀ ਚੱਲੀ।
ਹੈਂ, ਆਪਾਂ ਮੁੱਕਰ ਜਾਣਾ ਲਾਸਟ ਤੇ ਆ ਕੇ, ਚੰਗਾ?
ਐਵੇਂ ਮੁੱਕਰ ਜਾਣਾ ਹੁਣ ਜਿਹੜੀ ਗੱਲ ਕੀਤੀ ਆ।
ਅਸੀਂ ਗੱਲ ਕੀਤੀ ਹੈ ਬਣਾਉਣ ਦੀ, ਅਸੀਂ ਸੂਟ ਦੀ ਕੋਈ ਗੱਲ ਨਹੀਂ ਕੀਤੀ ਗੀ।
ਹਾਂ ਹਾਂ, ਆ ਕੀਤੀ ਗੱਲ।
ਹਾਂ, ਅਸੀਂ ਐਂ ਆਖਿਆ ਬੁਟੀਕ ਵਾਲੀ ਨੂੰ ਕੋਈ ਕੱਪੜਾ ਲੈ ਕੇ ਇਹਦੇ ਨਾਲ ਦਾ, ਇਹਦੇ ਨਾਲ ਮੈਚ ਕਰਦੇ ਤੇ ਇਹਨੂੰ ਸੂਟ ਕਰਦੇ।
ਨਹੀਂ, ਆਪੇ ਕਿਹਾ ਵੀ ਚੱਲ ਬਣਾ ਦਿੰਨੇ ਆ। ਉਹ ਆਂਦੇ ਨਹੀਂ ਹੋਣਾਗਾ ਸੂਤ, ਇਹ ਕਿਵੇਂ ਹੋ ਜਾਊਗਾ ਸੂਤ?
ਤੇ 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 ਸੂਟ ਦਾ ਤਾਂ ਨਾਂ ਹੀ ਨਹੀਂ ਲਿਆ ਤਾਂ ਕੱਪੜਾ ਸੈੱਟ ਕਰਨ ਨੂੰ ਆਖਿਆ, ਤੇ ਸੈੱਟ ਕਰਨ ਨੂੰ ਆਖਿਆ ਬੁਟੀਕ ਵਾਲੀ ਨੂੰ।
ਉਹ ਆਂਦੇ ਸੈੱਟ ਨਹੀਂ ਹੋਣਾਗਾ। ਉਹ ਕਹਿੰਦੇ ਇਹਦੇ ਨਾਲ ਦਾ ਮਿਲਦਾ ਜੁਲਦਾ ਵਿਖਾ ਦੇ।
ਤਾਂ ਹੀ ਮੈਂ ਸਪੈਸ਼ਲ ਬੁਟੀਕ ਵਾਲੀ ਕੋਲੇ ਆਈ ਆ ਵੀ ਸਪੈਸ਼ਲ ਵੀ ਆਈ ਇਹਦਾ ਕੱਪੜਾ ਨਾਲ ਇਹਦੇ ਨਾਲ ਦਾ ਲੈ ਕੇ ਤੇ ਇਹਨੂੰ ਸਹੀ ਕਰ ਦਿਓ, ਸਾਡੇ ਘਰ ਦਾ ਮਸਲਾ ਹੱਲ ਕਰ ਦਿਓ।
ਹਾਂ, ਤੇ ਬਾ- ਬੇਬੇ ਤੇ ਆਏ ਆ ਜਿਵੇਂ ਕੋਰਟ ਵਿੱਚ ਨਹੀਂ ਬੈਠੇ ਹੁੰਦੇ ਗਾਂਹ ਵਕੀਲ ਤੇ ਜੱਜ ਬੈਠੇ।
ਤੇ ਮਸਲਾ ਤਾਂ ਨਹੀਂ, ਮਸਲਾ ਤਾਂ ਫਿਰ ਹੁੰਦਾ ਹੀ ਰਹਿਣਾ।
ਕੋਈ ਅ, ਬੇਬੇ ਰੋਟੀ ਖਾਣੀ ਕਿ ਨਹੀਂ ਖਾਣੀ? ਖਾਣੀ ਹੈ?
ਰੋਟੀ ਖਾਣੀ ਕਰ, ਰੋਟੀ ਖਾਣੀ ਤੇ ਫਿਰ ਸੂਟ ਤੇ ਇਹ ਚਾਲੀ
ਬਸ ਫਿਰ ਚੁੱਪ ਚੁੱਪ ਚੁੱਪ।
ਆਹ ਵੇਖੋ, ਜੱਜ ਮੈਂ ਆ, ਤੁਸੀਂ ਮੇਰੇ
ਪੰਜਾਹ ਹਜ਼ਾਰ ਦਾ ਮੰਗੂਗੀ।
ਬੇਬੇ ਬੇਬੇ ਚੁੱਪ ਚੁੱਪ ਕਰ ਜਾ, ਨਹੀਂ ਤਾਂ ਆਪਾਂ ਨੂੰ ਰੋਟੀ ਨਹੀਂ ਮਿਲਣੀ, ਠੀਕ ਆ?
ਕੋਲ ਆਏ ਹੋ, ਮੈਨੂੰ ਜੱਜ ਸਮਝ ਕੇ ਫੈਸਲਾ
ਸ਼ਾਂਤ ਸ਼ਾਂਤ ਰਹੋ, ਠੀਕ ਆ? ਸ਼ਾਂਤ ਸ਼ਾਂਤ। ਓਏ ਸ਼- ਨਹੀਂ ਬੇਬੇ, ਕਿੰਨੇ ਦਿਨ ਢਾਬੇ ਤੋਂ ਖਾ ਲਾਂਗੇ।
ਰੋਟੀਆਂ ਢਾਬਾ ਸਾਡੇ ਕੋਲੇ ਹੀ ਆ।
ਕੋਈ ਨਾ, ਆਪਾਂ ਹੁਣ ਮੈਂ ਜ- ਮੇਰਾ ਜਦੋਂ ਵਿਆਹ ਹੋ ਗਿਆ ਫਿਰ ਨਹੀਂ ਆਪਾਂ ਨੂੰ ਕੋਈ ਟੈਨਸ਼ਨ ਲੈਣੀ, ਠੀਕ ਆ? ਤੇ ਹੁਣ ਆਪਾਂ ਸ਼ਾਂਤੀ ਨਾਲ ਕੰਮ ਲਈਏ, ਠੀਕ ਆ?
ਚਲੋ ਚੰਗਾ, ਤੂੰ ਤਾਂ ਚੁੱਪ ਪਿੱਛ ਕਰਕੇ ਖੜ ਜੀ, ਜਿਹੜਾ ਵੇਖਣ ਲੱਗੀ ਸੂਟ ਫੇਰ।
ਕੋਈ ਨਾ, ਹੁਣ ਨਹੀਂ ਕਹਿਣਾ, ਕਹਿ ਲਾ ਕਹਿ ਲਾ ਲੈ ਲਾ ਲੈ ਲਾ।
ਹਾਂ, ਵੀ ਮਹਿੰਗਾ ਹੀ ਵੇਖੂਗੀ।
ਠੀਕ, ਹਾਂ ਕੋਈ ਨਾ।
ਬੀਜੀ ਵੇਖੋ, ਤੁਸੀਂ ਮੇਰੇ ਕੋਲ ਆਏ ਹੋ, ਇਸ ਟਾਈਮ ਮੈਂ ਤੁਹਾਡਾ ਜੱਜ ਆ ਹਨਾ, ਤੇ ਫੈਸਲਾ ਤਾਂ ਮੇਰੇ ਤੇ ਛੱਡਣਾ ਨਾ, ਫਿਰ ਮੈਨੂੰ ਵੀ ਥੋੜਾ ਮੌਕਾ ਦਿਓ ਨਾ।
ਹਾਂ, ਇਹ ਆਪਸ ਵਿੱਚ ਹੀ ਬਸ ਦੋਵੇਂ ਜਣੇ ਫੈਸਲੇ ਕਰ।
ਦਿਖਾ ਦੋ ਸੂਟ ਇਹਨਾਂ ਨੂੰ, ਇਹਨਾਂ ਨੂੰ ਫੇਰ ਨਹੀਂ ਸਾਰੀ ਰਾਤ ਨੀਂਦ ਆਉਣੀ ਜੇ ਕੋਈ ਨਾ।
ਫਿਰ ਤੁਸੀਂ ਜ- ਫਿਰ ਹੁਣ ਤੁਸੀਂ ਇੱਕ ਪਾਸੇ ਰਹੋ ਨਾ, ਤੁਸੀਂ ਵਿਚਾਰਾ ਫਿਰ ਮਾਈਂਡ ਮੂਡ ਆਫ ਕਰ ਦਿੰਦੇ ਹੋ ਵੀ ਨਹੀਂ ਲੈਣਾ,
ਹਾਂ,
ਨਹੀਂ ਨਹੀਂ, ਲਓ ਲਓ ਭੈਣ ਜੀ ਲਓ।
ਨਹੀਂ ਲੈਣਾ।
ਬੇਬੇ ਕੂਲ ਰਹਿਣਾ, ਗੁੱਸਾ ਨਹੀਂ ਕਰਨਾ, ਠੀਕ ਹੈ?
ਗੁੱਸਾ ਹੁਣ ਮੈਂ ਕੀ
ਨਹੀਂ ਨਹੀਂ, ਗੁੱਸਾ ਨਹੀਂ ਕਰਨਾ, ਗੁੱਸਾ।
ਬੀਜੀ ਮੈਂ ਥੋੜਾ ਵਿਖਾਉਂਗੀ, ਵੀਹ ਪੱਚੀ ਹਜ਼ਾਰ ਵਾਲੇ ਵਿਖਾਉਂਗੀ, ਜ਼ਿਆਦਾ ਨਹੀਂ ਮੈਂ।
ਓ ਹੈਲੋ,
ਨਹੀਂ, ਇਹ ਲੈ ਵੀਹ ਪੱਚੀ ਹਜ਼ਾਰ ਵਾਲਾ ਜਾਂਦੀ ਅਜੇ ਤਾਂ।
ਨਹੀਂ ਨਹੀਂ ਨਹੀਂ, ਕੋਈ ਨਾ ਯਾਰ। ਆ ਆ ਸੂਟ ਆ ਮੰਮਾ ਠੀਕ ਹੈ, ਲੱਗ ਵੀ ਮੈਨੂੰ ਹਨਾ, ਲੱਗ ਵੀ ਸਸਤਾ ਯਾਰ ਆ।
ਨਹੀਂ ਆ ਨਾਲੇ ਸਿੰਪਲ ਜਿਹਾ, ਨਾਲੇ ਸਿੰਪਲ ਜਿਹਾ।
ਵੇਖੋ ਮੰਮੀ ਨਾਲੇ ਵੇਖ ਲਓ, ਤੁਹਾਡੇ ਆਪ ਹੀ ਸਿਆਣੇ ਨੇ, ਕਹਿੰਦੇ ਨਹੀਂ ਬਸ ਮੈਂ ਸਿੰਪਲ ਸੋਬਰ ਜੇ ਲਊਂਗਾ ਤੇ ਪੈਸੇ ਨਹੀਂ ਲਵਾਉਂਦੀ ਮੈਂ।
ਨਹੀਂ, ਆ ਸੂਟ ਵਾਕਿਆ ਹੀ ਸੋਹਣਾ।
ਹਾਂ,
ਜੇ ਮੈਂ ਹੁੰਦਾ ਨਾ, ਮੈਂ ਆਪਦੇ ਘਰ ਵਾਲੀ ਨੂੰ ਜ਼ਰੂਰ ਲੈ ਕੇ ਦੇਣਾ ਸੀ।
ਪਹਿਲਾਂ
ਕਲਰ ਬਹੁਤ ਸੋਹਣਾ
ਇਹ ਰਿਸ਼ਤਾ ਤਾਂ ਰਾਤ ਆ ਬਸ।
ਇਹ ਆਏ ਆ ਸਲਵਾਰ ਤੇ ਆਵੇ ਵਰਕ ਆ,
ਹਨਾ
ਹਾਂ,
ਸਲਵਾਰ ਤੇ ਵਰਕ ਆ ਤੇ
ਯਾਰ, ਬੜਾ ਸੋਹਣਾ ਸੂਟ। ਮਮਾ ਇਦਾਂ ਦਾ ਲੈ ਲਓ ਜੇ ਲੈਣਾ ਜੇ ਹੁਣ, ਸਾਡਾ ਖਰਚਾ ਤੁਸੀਂ ਕਰਾਉਣਾ ਹੀ ਹੈ।
ਤੇ ਆ ਐਂਕਰ ਨੇ ਦਿੱਤਾ।
ਤੈਨੂੰ ਆਖਿਆ ਸੀ ਉਹਨੂੰ ਘਰੇ ਛੱਡ ਚੱਲ ਗਏ ਵੀ ਕੱਲੇ ਬੇਅੰਤ ਨੂੰ ਲੈ ਚੱਲ ਗਏ।
ਬੇਬੇ ਰੋਟੀ ਖਾਣੀ ਕਿ ਨਹੀਂ ਖਾਣੀ? ਸ਼ਾਂਤ ਰਹੋ। ਬੇਬੇ ਬੇਬੇ ਤੋਂ ਜਜ਼ਬਾਤਾਂ ਤੇ ਕਾਬੂ ਨਹੀਂ ਰੱਖਿਆ ਜਾਂਦਾ। ਨਹੀਂ, ਆਹ ਕੰਬੀਨੇਸ਼ਨ ਬੜਾ ਸੋਹਣਾ ਹੈ। ਆ ਵੀ ਮਮਾ ਸਿੰਪਲ ਜਿਹਾ।
ਨਹੀਂ, ਇਹ ਵੀ ਮੈਨੂੰ ਨਾ ਕੱਢੀ, ਮੈਨੂੰ ਨਹੀਂ ਸੋਹਣਾ ਲੱਗਦਾ।
ਨਹੀਂ, ਮਹਿੰਗਾ ਨਹੀਂਗਾ।
ਬੇਬੇ ਜਿਹੜਾ ਜਿਹੜਾ ਤੈਨੂੰ ਲੱਗਿਆ ਨਾ ਮਹਿੰਗਾ, ਤੂੰ ਕਹਿੰਦਾ ਨਹੀਂ ਸੋਹਣਾ ਨਹੀਂ
ਮਹਿੰਗਾ ਨਹੀਂ ਸੋਹਣਾ, ਰੰਗ ਹੀ ਨਹੀਂ ਸੋਹਣਾ ਇਹਦਾ। ਮੈਨੂੰ ਇਹ ਰੰਗ ਹੀ ਨਹੀਂ ਸੋਹਣਾ। ਆਹ ਮੈਨੂੰ ਰੰਗ ਸੋਹਣਾ ਲੱਗਾ।
ਆ ਜਿਹੜਾ।
ਉਹ ਬੀਜੀ ਨੂੰ ਪਤਾ ਨਾ, ਬੀਜੀ ਨੂੰ ਟੈਗ ਨਜ਼ਰ ਆਈ ਜਾਂਦੇ ਨਾ ਚੰਗੇ ਸੂਟਾਂ ਦੇ।
ਹਾਂ, ਕਿਵੇਂ ਲੱਗਾ ਏ? ਹੁਣ ਦਿਖਾਈ, ਜਿਹੜਾ ਪਸੰਦ ਆਇਆ ਦੱਸ ਦਿਓ।
ਨਹੀਂ, ਆ ਵੀ ਸੋਹਣਾ ਆ ਵੀ ਸਲਵਾਰ ਤੇ ਵਰਕ ਆ।
ਨਹੀਂ, ਆਹ ਸੋਹਣਾ ਮੈਨੂੰ ਲੱਗਾ ਨੀਲਾ ਜਿਹਾ।
ਸੂਟ ਹੀ ਉਹਨੇ ਸਾਰਿਆਂ ਨੇ ਕਹਿਣਾ ਰੋਜ਼ ਸੂਟਾਂ ਲਈ ਹੋਏ ਰਹਿੰਦੇ। ਹਲੇ ਬੇਬੇ ਉਦੋਂ ਲੈ ਕੇ ਆਂਦੇ ਆ ਤੇ ਅੱਜ ਫੇਰ ਸੂਟ। ਉਹਨਾਂ ਨੇ ਕਹਿਣਾ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਸੂਟ ਹੀ ਸੂਟ ਕਰਾਈ ਜਾਂਦੇ ਨੇ।
ਤੇ ਮੇਜ਼ ਬੁਟੀਕ ਆਏਗਾ ਭਰਤਾ ਉੱਥੇ, ਤੇ ਹੁਣ ਬੁਟੀਕ ਕੋਲੇ ਫੇਰ ਪਹੁੰਚ ਗਏ।
ਹਾਂ
ਗਲਤ ਗੱਲ ਹੈ ਨਾ, ਫਿਰ ਫਿਰ ਕੀ ਹੋਇਆ ਵਿਚਾਰਿਆਂ ਨੂੰ, ਲੇਡੀਜ਼ ਨੂੰ ਸੂਟਾਂ ਨਾਲ ਹੀ ਹੁੰਦਾ, ਹੋਰ ਤਾਂ ਕਿਸੇ ਚੀਜ਼ ਨਾਲ ਹੁੰਦਾ ਹੀ ਨਹੀਂਗਾ।
ਹਾਂ, ਆ ਵੀ ਸੋਹਣਾ ਹੈ।
ਚੱਲ ਆਏ ਆ, ਇਹ ਸੋਚ ਲਈਦਾ ਘਰ ਦੇ ਕੰਮ ਵੀ ਵਿਚਾਰੇ ਸੁਬਾਹ ਤੋਂ ਲੱਗਦੇ ਹਨਾ।
ਹਾਂ ਵੀ ਸਾਰੇ ਕਰਨੇ ਆ ਨਾ,
ਹਾਂ ਫਿਰ,
ਹਾਂ
ਜੋ ਸਵੇਰ ਤੋਂ ਉੱਠੀਦਾ।
ਹਾਂ ਸਹੀ ਗੱਲ ਹੈ। ਫਿਰ ਇੱਕ ਸੂਟ ਵਾਲੀਆਂ ਹੀ ਲੇਡੀਜ਼ ਤਾਂ ਹੁੰਦੀਆਂ ਨੇ, ਸੂਟਾਂ ਨਾਲ ਹੀ ਹੁੰਦਾ, ਫਿਰ ਕੀ ਹੋਇਆ।
ਹਾਂ, ਹੁੰਦੀਆਂ ਤੇ ਉਹ ਜਿਉਂ ਸਵੇਰ
ਮੈਨੂੰ ਵੀ ਤੇਰੇ
ਕੋਈ ਨਾ ਕੋਈ ਨਾ ਬਹੂ ਲੈ ਲਓ ਕਰ
ਝਾੜੂ ਪੋਚੇ ਤੋਂ ਲਾ ਰਾਤ ਤੱਕ ਸਾਰਾ।
ਚਲੋ ਕੋਈ ਨਾ ਕੋਈ ਨਾ ਤੇ ਆਹ ਸੂਟ ਵੇਖੋ।
ਸਾਡਾ ਬੁਟੀਕਾਂ ਵਾਲੀਆਂ ਦਾ ਸਾਡਾ ਬੁਟੀਕਾਂ ਵਾਲੀਆਂ ਤਾਂ ਸਰ ਜਾਂਦਾ ਕਿਉਂਕਿ ਅਸੀਂ ਆਪ ਬਣਾਉਣੇ, ਚੁੱਪ ਕਰਕੇ ਬਣਾ ਲਈ ਤੇ ਪਾ ਲਈ ਤੇ ਬਣਾ ਲਈ ਤੇ ਪਾ ਲਈ ਤੇ ਪਤਾ ਨਹੀਂ ਲੱਗਦਾ ਵੀ।
ਹਾਂਜੀ ਹਨਾ, ਤੁਹਾਡਾ ਤੁਹਾਡਾ ਵਧੀਆ, ਭਾਵੇਂ ਗਾਹਕ ਦੇ ਹੀ ਪਾਈ
ਨਹੀਂ, ਗਾਹਕ ਤੇ ਨਹੀਂ ਪਾਈਦੇ ਸੂਟ।
ਬੜੇ ਗਏ।
ਨਹੀਂ ਨਹੀਂ, ਗਾਹਕ ਤੇ ਕਦੇ ਨਹੀਂ ਪਾਈਦੇ ਸੂਟ, ਅਸੀਂ
ਨਹੀਂ
ਨਹੀਂ, ਇਹ ਆਪਦਾ ਆਪ ਬਣਾ ਕੇ
ਆਪਦੇ ਪਾਉਣੇ।
ਨਹੀਂ, ਆਹ ਵੇਖਿਓ,
ਪਾਉਂਦੇ ਆ ਤੇ ਹਾਂ,
ਹਾਂ, ਗਾਹਕ ਦਾ ਨਹੀਂ ਪੁੱਤਰ ਪਾਈਦਾ।
ਆਹ ਵੇਖਿਓ, ਆਹ ਵੀ ਸੋਹਣਾ ਹੈ।
ਇਹ ਵੀ ਹਾਂ, ਇਹ ਮਸ਼ੀਨੀ ਵਰਕ ਆ।
ਆਹ ਨਾਲ ਉਹ ਸਲਵਾਰ ਹੈ।
ਇਹ ਕੀ ਕੱਪੜਾ, ਕਰੇਪ ਆ? ਇਹ
ਹਾਂਜੀ ਹਾਂਜੀ, ਇਹ ਕਰੇਪ ਤੇ ਆ।
ਕਰੇਪ ਆ।
ਹੁਣ ਤਾਂ ਪੂਰਾ ਐਨ ਜਾਂਚ ਪੜਤਾਲ ਕਰਕੇ ਲੈਣਗੇ। ਅਗਲਾ ਦਿਖਾ ਦਿਓ ਮੰਮਾ, ਇੰਨਾ ਟਾਈਮ ਨਾ ਲਾਓ, ਟਾਈਮ ਥੋੜਾ ਹੀ ਆ ਤੁਹਾਡੇ ਕੋਲੇ।
ਗਰਮੀਆਂ ਦੇ ਹਿਸਾਬ ਨਾਲ ਪੀਸ ਨਾ।
ਨਹੀਂ, ਬ- ਬਣਾਉਣੇ ਕਿੰਨੇ ਕਾ ਮੈਨੂੰ।
ਬਣਾਉਣੇ ਇੱਥੇ ਇੱਕ ਸੂਟ ਬਣਾਉਣਾ, ਬਣਾਉਣੇ ਕਿੰਨੇ ਇੱਥੇ। ਓਏ ਆ ਵੀ ਸੋਹਣਾ ਹੈ।
ਹਮ,
ਹੈ
ਇਹ ਇਹ ਰੰਗੈਜ਼ਾ ਕੱਪੜਾ ਹੈ।
ਹਾਂਜੀ, ਇਹ ਔਰਗੈਂਜ਼ਾ ਜੀ, ਪਿਓਰ ਔਰਗੈਂਜ਼ਾ।
ਹਮ ਹਮ ਇਹ ਸਾਰੇ ਸੋਬਰ ਜਿਹੇ ਆ, ਜਾਣੀ ਕਿ ਸਰਦਾਰੀ ਜਿਹੇ।
ਇਹ ਵੀ ਸੋਹਣਾ ਹੈ, ਪਰ ਮੰਮਾ ਸਾਰਿਆਂ ਨਾਲੋਂ ਸੋਹਣਾ, ਸਾਰਿਆਂ ਨਾਲੋਂ ਸੋਹਣਾ ਆ ਜਿਹੜਾ
ਸਰਕਾਰੀ ਜੀ, ਹਾਂ।
ਹਮ
ਸਭ ਤੋਂ ਪਹਿਲਾਂ, ਜੇ ਮੇਰੀ ਮੰਨੋ ਤੇ।
ਇਹ ਹੀ ਮੈਂ ਆਖਿਆ ਸੋਹਣਾ।
ਇਹ ਵਿਖਾ ਲਓ।
ਇਹਨਾਂ ਤੋਂ ਭੈਣ ਜੀ ਤੋਂ ਪੁੱਛੋ।
ਮੇਰਾ ਤਾਂ ਹੁਣ ਜੀ ਕਰਦਾ ਵੀ ਸਾ ਇੱਕ ਤੋਂ ਇੱਕ ਵੱਧ ਗਿਆ।
ਹਾਂ ਜੇ ਇੱਕ ਵੇਖੋ ਤੇ ਲਓ ਤੇ ਜਾਣ ਵਾਲੇ ਬਣੀਏ।
ਹਾਂ,
ਲਓ ਜੀ ਇੱਧਰ ਘੁੱਗੀਆਂ ਮੋਰ ਮੂਰ।
ਮੋਰ ਆ ਇਹ।
ਯਾਰ ਸੂਟ ਸਾਰੇ ਹੀ ਸੋਹਣੇ ਆ।
ਹਮ ਕਲਰ ਇਹਦਾ ਵੀ ਬੜਾ।
ਮੈਂ ਮੈਂ ਨਾ ਆਪਦੇ ਆਪਦੇ ਘਰ ਵਾਲੀ ਨੂੰ ਇੱਥੇ ਹੀ ਲੈ ਕੇ ਆਇਆ ਕਰਨਾ, ਠੀਕ ਹੈ ਜੀ?
ਹਾਂ, ਹੁਣ ਜਾਣਾ ਹੀ ਨਹੀਂ ਬਾਹਰ ਉਹਨੇ, ਵੈਸੇ ਫੈਨ ਹੋਏ ਨਾ ਤੁਹਾਡੀ ਦੁਨੀਆ ਫੈਨ ਹੈ ਸਾਡੀ, ਤੇਰੀ ਘਰ ਵਾਲੀ ਫੈਨ ਹੈ।
ਹਨਾ ਬਾ ਨਹੀਂ, ਉਹਨੂੰ ਇੱਥੇ ਹੀ ਲੈ ਕੇ ਆਇਆ ਕਰਨਾ।
ਨਹੀਂ ਦੱਸ, ਜੇ ਰਿਸ਼ਤਾ ਹੀ ਮੈਂ ਕਰਵਾ।
ਹੁਣ ਦੱਸੋ ਵੀ ਕਿਹੜਾ ਪਸੰਦ ਆ। ਇੰਨੇ
ਮੈਨੂੰ ਤਾਂ ਹੁਣ ਸਾਰੇ ਸੋਹਣੇ ਲੱਗੀ ਜਾਂਦੇ ਆ।
ਸਾਰੇ ਇੰਨੇ ਸੂਟ ਕਢਾ ਲਏ ਆ ਹੁਣ।
ਸਾਰੇ ਖਰੀਦ, ਸਾਰੇ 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 ਬਿੱਲ ਬਣਾਈਏ ਮੋਟਾ ਸਾਰਾ।
ਹਾਂ,
ਹੋਰ ਕੀ ਆ, ਸਾਨੂੰ ਕੋਈ ਫਾਇਦਾ ਤਾਂ ਹੋਵੇ ਸੂਟ ਸੜੇ ਦਾ।
ਨਹੀਂ ਨਹੀਂ ਭੈਣ ਜੀ, ਅਸੀਂ ਨਹੀਂ। ਲੈ ਵੇਖ ਲੋ, ਲੈ ਲੈ।
ਇਹਦੇ ਆਦੀ ਹੋ ਗਈ ਕਿ ਨਹੀਂ?
ਹਾਂ, ਤਾਂ ਹੀ ਤਾਂ ਹੀ ਬੇਬੇ ਮਹਿੰਗੇ ਮਹਿੰਗੇ ਸੂਟ
ਤਾਂ ਇਹ ਮਹਿੰਗੇ ਮਹਿੰਗੇ ਕੱਢ ਕੱਢ ਕੇ ਵਿਖਾਈ ਜਾਂਦੀ।
ਸਸਤੇ ਲੈ। ਓਏ ਯਾਰ, ਤੁਸੀਂ ਗਲਤ ਬਾਰੀ ਚ ਵੜ ਗਏ। ਸਸਤੇ ਸਸਤੇ ਸੂਟ ਜੇ ਇੱਧਰ ਪਏ ਪ੍ਰਿੰਟਡ, ਆਹ ਦਿਖਾਓ।
ਐਵੇਂ ਸਸਤੇ ਸਸਤੇ।
ਸਸਤੇ ਨਹੀਂ, ਉਹ ਪਿਓਰ ਦੇ ਸੂਟ ਨੇ ਕਰੇਬ ਦੇ।
ਹਾਂ,
ਲੈ ਚਲੋ ਜੀ।
ਤੁਹਾਨੂੰ ਪਤਾ ਆਪਾਂ ਚੀਜ਼ ਸਾਰੀ ਵਧੀਆ ਰੱਖਦੇ ਪੁੱਤਰ, ਆਪਾਂ ਕਦੇ ਉਵੇਂ ਦੀ ਚੀਜ਼ ਨਹੀਂ ਰੱਖੀ
ਤੇ ਆ ਵੀ
ਨਹੀਂ ਨਹੀਂ ਵਧੀਆ ਮੰਮਾ,
ਦੀ।
ਨਾਲੇ ਅਲੱਗ ਜੀ ਆ ਸਾਰੀ ਇਹ ਚੀਜ਼।
ਹੂੰ
ਆ ਵੀ ਸੋਹਣਾ ਕਲਰ ਹਨਾ।
ਅਲੱਗ ਤੇ ਹੈਗੀ ਹੈ। ਜਿਹੜਾ ਆ ਜਿਹੜਾ ਕਿੰਨੇ ਕੁ ਦਾ ਹੋਊਗਾ ਸੂਟ ਆ ਜਿਹੜਾ ਸਾਡਾ ਪਿਆ ਵਾ? ਇੰਨੀ ਕੁ ਰੇਂਜ ਦਾ ਦਿਖਾ ਦਿਓ।
ਲੈ ਉਹ ਪੁਰਾਣਾ ਬਣਿਆ, ਹੁਣ ਆਪਾਂ ਨਵੀਂ ਰੇਂਜ ਲਾਵਾਂਗੇ। ਜ਼ਮਾਨਾ ਕਿੱਥੋਂ ਦਾ ਕਿੱਥੇ ਪਹੁੰਚ ਗਿਆ ਹੈ।
ਲਓ ਵੀ, ਆਹ ਸੂਟ ਵੀ ਸੋਹਣਾ।
ਇਹ ਸਾਰਾ ਹੈਂਡ ਵਰਕ ਆ ਹਨਾ।
ਹਾਂ, ਇਹ ਸਾਰੇ ਹੈਂਡ ਵਰਕ ਦੇ।
ਨਹੀਂ ਭੈਣ, ਵਰਕਾਂ ਦਾ ਤੇ ਸਾਰਾ ਪਤਾ ਇਹਨਾਂ ਨੂੰ, ਦੱਸਣ ਦੀ ਲੋੜ ਹੀ ਨਹੀਂ।
ਤੇ ਕਿਉਂ ਪਤਾ ਨਹੀਂ ਹੋਣਾ ਚਾਹੀਦਾ?
ਬਿਲਕੁਲ, ਜਿਹੜਾ ਬੰਦਾ ਪਾਉਂਦਾ ਹੈ ਸੂਟ ਉਹਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ
ਮੈਂ ਵੇਖਿਆ ਲੇਡੀਜ਼ ਨੂੰ ਬਸ ਸੂਟਾਂ ਨਾਲ ਹੀ ਹੁੰਦਾ, ਹੋਰ ਕੁਝ ਨਹੀਂ।
ਫਿਰ ਹੋਰ ਕਿਸੇ ਨਾਲ ਹੈ ਹੀ ਨਹੀਂ।
ਬਸ ਸੂਟ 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 ਸੂਟ।
ਜੇ ਕੋਈ ਜਨਾਨੀ ਨਾਰਾਜ਼ ਹੋ ਜਾਏ, ਕੁਛ ਹੋ ਜਾਏ, ਸੂਟ ਦੇ ਦੋ, ਖੁਸ਼ ਹੀ ਖੁਸ਼। ਇਹ ਇਹਦੀ ਸਲਵਾਰ ਤੇ ਐਂਕਰਿੰਗ ਕੀਤੀ ਹੋਈ ਹੈ।
ਹਾਂ, ਸਾਰੇ ਸਲਵਾਰਾਂ, ਸਾਰੀਆਂ
ਮੰਮਾ ਹੁਣ ਦੱਸੋ ਕਿਹੜਾ ਪਸੰਦ?
ਆਹ ਵੇਖੋ ਐਂਕਰਿੰਗ ਕੀਤੀ ਹੋਈ।
ਸਾਰੀਆਂ ਸਲਵਾਰਾਂ ਡਿਜ਼ਾਈਨਰ ਆ।
ਹਾਂਜੀ,
ਡਿਜ਼ਾਈਨਰ ਤੇ ਹੈਗੀਆਂ, ਸੂਟ ਕਿਹੜਾ ਪਸੰਦ ਆਇਆ ਦੱਸੋ।
ਤੂੰ ਵੀ ਦੱਸ ਮੈਨੂੰ ਫਿਰ, ਮੈਨੂੰ ਤਾਂ ਇੰਨਿਆਂ ਚ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ।
ਚਲ ਮੈਨੂੰ ਆਹ ਸੋਹਣਾ ਲੱਗਾ ਸਰਨ ਸਾਰਿਆਂ ਨਾਲੋਂ ਪਹਿਲਾਂ
ਹੋਏ ਸਾਰੇ ਆਹ ਵਾਲੇ, ਇਹ ਦੁਪੱਟੇ ਪੇਂਟ ਕੀਤੇ ਹੋਏ ਆ, ਪੇਂਟ ਵਾਲੇ ਦੁਪੱਟੇ ਨੇ ਸਾਰੇ ਦੁਪੱਟੇ ਪੇਂਟ ਨੇ।
ਹੈ। ਇਹਨਾਂ ਚੋਂ ਕੋਈ ਪਸੰਦ ਆ? ਇਹਨਾਂ ਚੋਂ ਲੈ ਲਓ, ਇਹ ਵਧੀਆ ਠੀਕ ਜਿਹੇ ਰੇਟ 'ਚ ਲੱਗ ਰਹੇ ਉਹਨਾਂ ਨਾਲੋਂ।
ਤੂੰ ਤਾਂ ਨਾ ਵੀ ਬਸ ਮਾੜੇ ਜਿਹੇ ਨਾਲ ਹੀ ਸਰ ਜੇ।
ਆਹ ਕਰੇਬ ਦੇ ਨੇ, ਇਹ ਕਰੇਬ ਦੇ ਸੂਟ ਨੇ ਸਾਰੇ, ਇਹ ਸਾਰੇ ਕਰੇਬ ਦੇ ਸੂਟ।
ਪ੍ਰੈਸ ਕਰਨਾ ਹੀ ਮਹਿੰਗਾ ਪੈ ਗਿਆ
ਤੇ ਹੁਣ ਸਮਝ ਸੋਚ ਕੇ ਪ੍ਰੈਸ ਕਰੀ।
ਭਾਈ। ਆਪਾਂ ਕਿਸੇ ਦੇ ਕੱਪੜਿਆਂ ਨੂੰ ਹੱਥ ਹੀ ਨਹੀਂ ਲਾਇਆ। ਮੈਨੂੰ ਨਾ ਅੱਗੇ ਤੋਂ ਫੜਾ ਦਿਓ ਕਿ ਮੇਰੇ ਹਰਮਨ ਕੱਪੜੇ
ਕਿਉਂ?
ਹਾਂ, ਕਰਨੇ ਸਿਆ ਕਰਨੇ ਆ।
ਪ੍ਰੈਸ ਕਰ ਦੇ। ਮੈਂ ਆਪਦੇ ਬਾਅਦ ਵਿਆਹ ਕਰਾ ਲੈਣਾ ਹੁਣ ਤੇ ਮੇਰੇ ਘਰ ਵਾਲੀ ਕਰਿਆ ਕਰੂ ਪ੍ਰੈਸ। ਠੀਕ ਆ ਬੇਬੇ?
ਤੇ ਹੋਰ ਤਾਂ ਤਾਂ ਮਹਿੰਗਾ ਪੈ ਗਿਆ।
ਉਹ ਹੋਰ ਕੀ।
ਚੱਲ ਚੰਗਾ ਹੈ, ਜੇ ਘਰ ਲਈ ਸਾੜ ਵੀ ਦਿੱਤਾ ਤੇ ਬੰਦਾ ਉਹਦਾ ਨਵਾਂ ਸੂਟ ਕੱਢ ਕੇ ਪਾ ਲੈਂਦਾ।
ਹਾਂ, ਪਾ ਲੈਂਦਾ।
ਅਸਾਂ ਕਹਿੰਦੇ ਜਲਦੀ ਜਲਦੀ ਵਿਆਹ ਕਰਾ, ਫਾਇਦਾ ਹੋਵੇ।
ਮੰਮਾ ਫੜਿਆ ਜੀ?
ਫੇਰ ਉਹੀ ਆਪਣਾ ਪੁਰਾਣਾ ਸੱਭਿਆਚਾਰ।
ਨਹੀਂ, ਦੁਬਾਰਾ ਕਹੋ ਜਿਹੜੀ ਤੁਸੀਂ ਹੁਣੇ ਗੱਲ ਕੀਤੀ ਹਰਮਨ ਦੀ ਵਹੁਟੀ ਕੀ।
ਹਾਂ, ਹਰਮਨ ਦੀ ਵਹੁਟੀ ਲਈ ਇੱਕ ਤਾਂ ਮੈਂ ਕਿਹਾ ਸੀ ਐਵੇਂ ਦੀ ਬਣਾ ਕੇ ਦਊਂਗੀ ਫੁਲਕਾਰੀ, ਇੱਕ ਐਵੇਂ ਦੀ ਕਿਹਾ ਸੀਗਾ ਬਣਾ ਕੇ ਦਊਂ।
ਕਿਵੇਂ ਦੀ ਫੁਲਕਾਰੀ?
ਹੁਣ ਬੀਜੀ ਨੂੰ ਉਹ ਪਸੰਦ ਆ।
ਹਾਂ ਹਾਂ, ਕਲਰ ਪਸੰਦ ਕਰ ਲਿਓ ਆਪੇ। ਇੱਕ ਇਹ ਕਲਰ ਆ, ਇੱਕ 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 ਯਾ ਯੈਸ, ਤੇ ਇੱਕ ਇੱਧਰ ਆ।
ਨਹੀਂ, ਆਪਾਂ ਉਹਨੂੰ ਪੁੱਛ ਲਾਂਗੇ, ਗੱਲ ਕਿਹੜੀ ਹੈ, ਆਪਾਂ ਉਹਨੂੰ ਪੁੱਛ ਲਾਂਗੇ ਬੰਦੇ ਨੂੰ ਕਿਹੜਾ ਬੜਾ ਪਸੰਦ ਹੈ।
ਨਹੀਂ, ਇਹ ਇਹ ਜਿਹਾ ਡਿਜ਼ਾਈਨ ਜਿਹਾ ਬਣਾ ਕੇ ਦੇ ਜੇ ਸੋਹਣਾ।
ਬਸ ਲੈ ਵੀ ਜਿਹੜਾ ਬੇਬੇ ਨੇ ਕਹਿਦਾ
ਆ
ਜਿਹੜਾ ਤੇ ਕਹਿ ਦੇਣਾ ਬੀਜੀ ਨੇ ਉਹ ਡਨ ਹੈ।
ਬਸ।
ਆਹ ਆ ਪਹਿਲਾ ਰਿਵਾਜ ਦਿਆ ਜੋ ਆਵੇ ਆਪ ਸੋਹਣਾ ਲੱਗਦਾ।
ਹਾਂ, ਇਹ ਚੀਜ਼
ਲਓ ਜੀ ਸੇਵਾ ਇੱਧਰ, ਵਾਹ ਜੀ ਵਾਹ, ਪਕੌੜੇ ਗਰਮਾ ਗਰਮ।
ਹੋਰ ਸਪੈਸ਼ਲ ਘੱਲਿਆ ਵਿਚਾਰਿਆਂ ਨੂੰ।
ਬੇਬੇ ਤੂੰ ਜ਼ਿਆਦਾ ਨਹੀਂ ਖਾਣੇਗੇ ਬੇਬੇ, ਅਹ, ਪੇਟ ਖਰਾਬ ਹੋ ਜਾਂਦਾ ਹੈ।
ਲੈ ਫਿਰ ਕੀ ਸੀ, ਕਿਉਂ ਨਹੀਂ, ਅਸੀਂ ਘਰ ਦਵਾਈ ਦੇ ਦਾਂਗੇ, ਸ਼ਹਿਰ 'ਚ ਹੀ ਬੈਠੇ ਆ, ਕੋਈ ਗੱਲ ਨਹੀਂ।
ਨਹੀਂ ਬਸ ਬੇਬੇ ਬਸ, Thank you so much.
ਬਸ ਬਸ ਬਸ।
ਹਾਂ, ਹੁਣ ਤੇ ਲੰਘ ਜਾਣਗੀਆਂ, ਹੁਣ ਤੇ ਸ- ਸਭ ਕੁਝ ਹੀ ਖਾ ਜਾਓਗੇ ਤੁਸੀਂ।
ਲੋ ਭੈਣ ਜੀ, ਤੁਸੀਂ ਲਓ।
ਚੱਲ ਹੁਣ ਤਾਂ ਚਾ ਖੁਸ਼ ਤਾਂ ਵੇਖ ਲੈ ਕਿੰਨੇ ਹੋਏ ਪਏ ਆ।
ਸੂਟ ਦਿਖਾਉਣੇ ਆ ਫਿਰ ਤੁਹਾਨੂੰ ਜਿਹੜਾ ਮੈਂ। ਹਾਂ ਲਓ ਜੀ, ਫਾਈਨਲੀ ਆ ਜਿਹੜਾ ਸੂਟ ਸਿਲੈਕਟ ਕੀਤਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ ਬੇਬੇ, ਬਹੁਤ ਬਹੁਤ ਮੁਬਾਰਕਾਂ।
ਸਾਨੂੰ ਕਾਹਦੀਆਂ ਮੁਬਾਰਕਾਂ?
ਸੂਟ ਵਾਲੇ ਨੇ ਸੂਟ ਲੈ ਜਾ, ਪ੍ਰੈਸ ਕਰਨ ਲੱਗੇ ਨੇ ਤੂੰ ਸਾੜਤਾ, ਅਸੀਂ ਵਿਚੋਲੇ ਐਵੇਂ ਬਣ ਗਏ।
ਹਾਂ
ਲੈ ਤੁਸੀਂ ਤੁਹਾਡੀ ਨੂੰਹ ਨੂੰ ਮਿਲਿਆ ਹੈ, ਤੁਹਾਨੂੰ ਵੀ ਖੁਸ਼ ਹੋਣਾ ਚਾਹੀਦਾ।
ਚੱਲ ਤੇ ਤੁਸੀਂ ਆਪਦੀ ਨੂੰਹ ਨੂੰ ਵੀ ਕੁਝ ਗਿਫਟ ਕਰੋ ਨਾ।
ਹਾਂ, ਅੱਛਾ, ਪਹਿਲਾਂ ਸਿੱਧਾ ਨੂੰਹ ਨੂੰ ਗਿਫਟ ਕਰ ਦਿੰਦਾ, ਉਹ ਬਣੀ ਨੀ ਗੀ ਤੇ ਗਿਫਟ ਪਹਿਲਾਂ ਨੂੰਹ ਨੂੰ ਕਰ ਦਿੰਨੇ।
ਨਹੀਂ, ਬਹੁਤ ਸੋਹਣਾ ਸੂਟ ਸੱਚੀ, ਮੈਨੂੰ ਆਈ ਲਵ it ਮੰਮਾ।
ਬਹੁਤ ਜ਼ਿਆਦੇ।
ਕਿਵੇਂ ਬੇਬੇ, ਦੁਬਾਰਾ ਇੱਕ ਵਾਰੀ ਫੇਰ ਹੋ ਜੇ।
ਮੈਂ ਸੂਟਾਂ ਦੀ ਪਿਆਰ ਦੀ ਲੋੜ ਆ, ਸੂਟਾਂ ਦੀ ਕੋਈ ਲੋੜ ਨਹੀਂ ਗੀ, ਸੂਟ ਅੱਗੇ ਬਹੁਤ ਜ਼ਿਆਦੇ ਆ।
ਤੇ ਤੇ ਇੱਧਰ ਇੱਧਰ ਕਾਹਦੀ ਲੋੜ ਆ ਇੱਧਰ?
ਇਹ ਤੇ ਸੂਟਾਂ ਦੀ ਲੋੜ ਹੈ ਤੁਹਾਨੂੰ।
ਬੇਬੇ ਵੀ ਉੱਤੋਂ ਉੱਤੋਂ ਹੀ, ਨਹੀਂ, ਬੇਬੇ ਵੀ ਉੱਤੋਂ ਉੱਤੋਂ ਹੀ ਆਂਦੇ ਆ।
ਇਹਨਾਂ ਨੂੰ ਇਹਨਾਂ ਨੂੰ
ਨਹੀਂ, ਮੈਂ ਵਿੱਚੋਂ ਹੀ ਆਣੀ, ਤੂੰ ਪਾੜ ਕੇ ਵੇਖ ਲੈ।
ਅੱਜ ਜਿਹੜੇ ਸੀਨੇ ਦਿੱਤੇ ਸੋਨੀ ਆਏ ਸੀ ਦੀ, ਇਹਦੇ ਤੇ ਗੀਜਾ ਲਵਾ ਦੀ, ਇੱਥੇ ਪੈਪਿੰਗ ਲਵਾ ਦੀ, ਉਹਨੂੰ ਕਿ ਪੈਪਿੰਗ ਲਾ ਦੇ।
ਨਹੀਂ, ਆਹ ਸੂਟ ਸੋਹਣਾ ਹਨਾ ਮੰਮਾ, ਆਹ ਕਲਰ।
ਆਹ ਵਾਲਾ, ਹਾਂ, ਜਿਹੜਾ ਬੀਜੀ ਪਾਉਣਗੇ ਨਾ।
ਬੇਬੇ ਕਿਹੜਾ ਕਲਰ ਸੋਹਣਾ?
ਮੈਨੂੰ ਸੁੱਚੇ ਜਿਹੇ ਨਹੀਂ ਸੋਹਣੇ ਲੱਗਦੇ।
ਨਹੀਂ, ਇਹ ਨਾ ਸਰਦੀ ਚ ਪਾਉਣ ਵਾਲਾ ਬੀਜੀ, ਇਹ ਇੱਕ ਵਿਆਹ ਸ਼ਾਦੀ ਪਾਉਣ। ਦੇਖੋ ਕਿੰਨਾ ਸੌਫਟ ਹੈ ਇਹਦਾ ਕੱਪੜਾ।
ਇਹ ਬੇਬੇ ਨਾਰਮਲ ਨਹੀਂ, ਇਹ ਵਿਆਹ 'ਚ ਪਾਵਾਂਗੇ।
ਇਹ ਇਹ ਬਨਾਰਸ ਤੋਂ ਲੈ ਕੇ ਆਈ ਸੀ ਮੈਂ।
ਹੁਣ ਤੂੰ ਵਿਆਹ ਤਾਂ ਕਰਾਉਣਾ ਨੀ, ਕੀ ਪਤਾ ਕਦੋਂ ਸਵਾਉਂਗੀ ਫਿਰ ਮੈਂ।
ਤੁਸੀਂ ਕਰੋਗੇ ਤੇ ਕਰਾਉਂਗਾ।
ਨਹੀਂ, ਇਹਨੂੰ ਪਤਾ ਕਿ ਉਹਨਾਂ ਕੋਲ ਨਾ ਇਹ ਚੁੱਭਣ ਵਾਲਾ ਨਹੀਂ ਹੈਗਾ ਗਾ ਕੱਪੜਾ।
ਇੱਕ ਮੇਰੇ ਕੋਲ ਪਿਆ ਸੂਟ ਭੈਣੇ, ਮੈਨੂੰ ਖਾਈ ਜਾਂਦੀ ਜਦੋਂ ਮੈਂ ਪਾਉਣੀ ਆ।
ਆ ਆ ਬੇ
ਓਏ ਨਾ ਤੁਸੀਂ
ਹਾਏ ਰੱਬਾ, ਲੈਣੀਆਂ ਵਾਲੇ ਨੀ ਮੈਨੂੰ ਚੰਗੇ ਲੱਗਦੇ, ਮੈਂ ਪਾਉਂਦੀ
ਲਾਉਣੇ ਪੂਰੇ ਵਾਲੇ।
ਬੇਬੇ ਨੇ ਜੇਦੀ ਕਰਕੇ ਬਹਿ ਗਏ ਹੁਣ।
ਆ।
ਬੇਬੇ ਕੀ ਹੋਇਆ?
ਮੈਨੂੰ ਲੈਣੀਆਂ ਵਾਲੇ ਚੰਗੇ, ਮੈਂ ਤਾਂ ਲੈਣੀਆਂ ਚ ਵੜ ਜਾਂਦੀ।
ਬੇਬੇ ਨੂੰ ਹੋ ਗਿਆ ਕਿਤੇ ਕੁੜੀ। ਫਿਰ ਉਹ ਜਿਹੜੇ ਪਿਓਰ ਦੇ ਸੂਟ ਨੇ ਨਾ, ਇਹਨੇ ਵਧੀਆ ਵਾਲੇ ਸੂਟ ਹਨਾ।
ਲੋ ਭਾਈ, ਜਿਵੇਂ ਜਿਵੇਂ ਸਾਡੀ ਜਿਵੇਂ ਸਾਡੀ ਬੇਬੇ ਕਹਿੰਦੀ ਉਵੇਂ ਕਰ ਦੋ। ਬੇਬੇ ਵਿਆਹ ਸ਼ਾਦੀ ਤੇ ਪਾਇਆ ਕਰਨਾ।
ਇਹ ਨਾ ਜਿਹੜੇ ਪਿਓਰ ਦੇ ਸੂਟ ਨੇ,
ਚੱਲ ਵਿਆਹ ਸ਼ਾਦੀ ਨੂੰ
ਬੇਬੇ ਗੈਰੀ ਦੇ ਵਿਆਹ 'ਚ ਪਾ ਲਈ।
ਇਹਨਾਂ ਨੀਚੇ ਬੀਜੀ ਲੈ ਕੇ
ਤਾਂ ਚੰਗਾ
ਹਾਂ, ਗੈਰੀ
ਯੈ
ਜਾਂ ਤਾਂ ਮੈਂ ਬਿਲਕੁਲ ਬਿਲਕੁਲ।
ਦਾ ਤੇ ਹਰਮਨ ਦਾ ਦੋਵਾਂ ਦਾ ਇਕੱਠਾ ਕਰਨਾ ਫਿਰ ਹਨਾ। ਹਾਂ, ਫਿਰ ਗੈਰੀ ਦੀ ਗੈਰੀ ਦੇ ਵਿਆਹ ਚ ਗੈਰੀ ਦੀ ਦਾਦੀ ਫਿਰ ਪਾ ਕੇ ਆਊਗੀ, ਸਰ ਪੁੱਛਣਗੇ ਤਾਂ ਸਹੀ ਨਾ, ਕਹਿਣਗੇ ਬੁਟੀਕ ਗੈਰੀ ਦੀ ਬੁਟੀਕ ਦਾ ਹੀ ਪਾਇਆ।
ਹਾਂ, ਆ ਕਿਨੇ ਆ ਗੈਰੀ ਦੀ ਮੰਮੀ ਨੇ ਦਿੱਤਾ ਸੀ ਸੂਟ ਬਣਾ
ਵਿਆਹ 'ਚ ਹੋਰ ਦਵਾਂਗੇ, ਵਿਆਹ ਦੀ ਗੱਲ ਆਵੇ ਸਹੀ ਵੀ ਆਪਾਂ ਵਿਆਹ 'ਚ ਹੋਰ ਦਵਾਂਗੇ।
ਜਦੋਂ ਤੁ- ਜੇ ਤੁਸੀਂ ਤੁਸੀਂ ਜਦੋਂ ਗਏ ਸੀ ਉਦੋਂ ਦਿੱਤਾ ਸੀ, ਜਦੋਂ ਤੁਸੀਂ ਗਏ?
ਹਾਂਜੀ।
ਉਹ ਆਪਣਾ ਅੱਜ ਕਾਰਡ ਤੇ ਦਿਓ। ਲਓ ਜੀ, ਬੜੇ ਜਾਣੇ ਪੁੱਛਦੇ ਨੇ ਮੰਮੀ ਸੂਟ ਕਿੱਥੋਂ ਲੈਂਦੇ? ਭਾਈ ਆਹੀ ਬੁਟੀਕ ਆ, ਮਿਸਟਿਕ ਅਟਾਇਰ, ਫਿਰੋਜ਼ਪੁਰ ਸ਼ਹਿਰ, ਤੇ ਕੰਟੈਕਟ ਨੰਬਰ ਆ ਉੱਪਰ ਦਿੱਤੇ ਹੋਏ ਨੇ।
ਆ ਵੇਖੋ, ਆ ਮੈਂ ਕਿਸ ਤਰ੍ਹਾਂ ਦੇ ਪੈਟਰਨ ਨੇ ਨਾ ਹੁਣ ਹਨਾ, ਇਹਨਾਂ ਦੇ ਵਿੱਚ ਉਹ ਹੈਗਾ ਹੈ, ਇਹਨਾਂ ਤੇ ਕਾਫੀ ਖੁੱਲ ਜਾਂਦੇ ਨੇ।
ਜਿਹਨੇ ਵੀ ਸੂਟ ਲੈਣੇ ਆ ਜਾਂ ਕੋਈ ਵੀ ਫੁਲਕਾਰੀ ਤਿਆਰ ਕਰਾਉਣੀ ਆ, ਕੰਟੈਕਟ ਕਰੋ, ਚੱਕ ਦੋ ਕੰਮ ਨੂੰ।
ਆ ਤੁਸੀਂ ਆ ਸੀਲਿੰਗ ਹੀ ਪਈਆਂ ਨੇ, ਤੁਹਾਡੀਆਂ ਸੀਨਾਂ ਨਾਲ ਹੀ ਪਈਆਂ ਨੇ ਹਨਾ।
ਸੋ ਕੰਮ ਵੀ ਇੱਕ ਨੰਬਰ, ਸਭ ਕੁਝ।
ਆਹ ਲੱਗ ਹੋਇਆ
ਸੋ ਆ ਇਹਦਾ ਧਿਆਨ ਰੱਖਿਓ। ਹਾਂਜੀ, ਪੰਜਾਹ ਪਰਸੈਂਟ ਪਹਿਲਾਂ ਐ ਬੇਬੇ ਵੀ ਸੂਟ। ਵਾਹ, ਹੁਣ ਮੈਂ ਬੇਬੇ ਮੈਂ ਹੀ ਇਕੱਲਾ ਰਹਿ ਗਿਆ।
ਤੂੰ ਵੀ ਵੇਖ ਲੈ ਕੋਈ ਤੇ ਪਸੰਦ ਕਰ ਲੈ।
ਧੋਇਆ ਧੋਇਆ ਜੇ
ਬੇਬੇ ਹੋ ਰਿਹਾ ਮੇਚਾ ਪੂਰਾ।
ਹੋਰ ਇੰਟਰਵਿਊ ਹੁੰਦੀ ਮੇਰੀ।
ਨੈਕ
ਵਾਹ, ਸ਼ਗਨ ਹੁੰਦਾ, ਸ਼ਗਨ
ਨਹੀਂ ਕਰੋ ਤੁਸੀਂ, ਥੋੜੇ ਕਰ ਦੋ ਫਿਰ, ਥੋੜੇ ਕਰ।
ਆ ਨਹੀਂ ਜ਼ਿਆਦੇ,
ਨਾ ਰੱਖ ਲੋ।
ਨਹੀਂ, ਥੋੜੇ ਕਰ ਨਹੀਂ ਫਿਰ, ਨਹੀਂ, ਇਹ ਚੰਗਾ ਨਹੀਂ
ਇਹ ਨਹੀਂ ਜ਼ਿਆਦੇ, ਇਹ ਨਹੀਂ
ਸਾਨੂੰ ਕੋਈ ਦਵੇ, ਅਸੀਂ ਐਂ ਫੜ ਲੈਨੇ ਆ।
ਲੱਗਦਾ। ਲੈ ਫਿਰ।
ਜ਼ਿਆਦੇ, ਇਹ ਨਹੀਂ ਜ਼ਿਆਦੇ, ਇਹ ਨਹੀਂ ਜ਼ਿਆਦੇ।
ਨਹੀਂ ਨਹੀਂ,
ਮੈਂ ਵੀ ਧੀ ਬਣਾ ਕੇ ਦਿੱਤੇ। ਕੋਈ ਨਾ, ਕੋਈ ਨਾ, ਕੋਈ ਨਾ, ਅਗਲਾ ਤਾਂ ਹੋਰ ਥਾਂ ਦਿੰਦਾ, ਮਾਨ ਕਰਕੇ ਦਿੱਤੇ। ਹਾਂ ਹਾਂ, ਹੋਰ ਹਾਂ, ਕੋਈ ਨਾ।
ਹਾਂ, ਨਹੀਂ ਨਹੀਂ, ਚਲੋ ਤਾਂ ਨਹੀਂ ਫਿਰ।
ਇਹ ਸੂਟਾਂ ਦੀ ਨਹੀਂ ਸ਼ਗਨੀਆਂ ਗੱਲਾਂ।
ਸੂਟ ਤਾਂ ਸਾਡੇ ਨਹੀਂ ਤਾਂ
ਹਾਂਜੀ, ਖੁਸ਼ ਹੋ ਭੈਣ ਜੀ ਹੁਣ?
ਤੇ ਵਾਧੂ ਵਾਧੂ ਖੁਸ਼ ਹੈ, ਲਾਇਆ ਜੇ ਵੀ ਕਸਰ ਆ। ਹਾਂ
ਸੋ ਸੱਜਣੋ, ਚੱਲ ਕੋਈ ਨਾ ਯਾਰ, ਆਪਣੇ ਘਰ ਦੇ ਖੁਸ਼ ਹੋਣੇ ਚਾਹੀਦੇ ਆ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ।
ਹਾਂ ਹਾਂ, ਫਿਰ ਖੁਸ਼ ਹੈ ਤਾਂ ਗੱਡੀ 'ਚ ਹੀ ਬੈਠੇ ਰਹੋ, ਬਾਹਰ ਨਿਕਲੋ ਹੀ ਨਾ। ਹਾਂ, ਖੁਸ਼ ਜੋ
ਮਾਲਕ ਮੇਰੇ ਘਰਦਿਆਂ ਦੀ ਲੰਮੀ ਉਮਰ ਕਰੇ। ਸੋ ਮੰਮਾ, ਹਾਂ, ਤੰਦਰੁਸਤੀ, ਮਾਲਕ ਸਭ ਨੂੰ ਤੰਦਰੁਸਤੀਆਂ ਬਖਸ਼ੇ।
ਤੰਦਰੁਸਤੀ ਚਾਹੀਦੀ ਆ, ਤੰਦਰੁਸਤੀ ਵਰਗੀ ਲੋੜ ਨਹੀਂ, ਲੀੜਿਆਂ ਨਾਲ ਨਹੀਂ ਤਾਂ ਨਹੀਂ ਬਣਾ।
ਹਾਂ, ਸਹੀ ਗੱਲ ਆ।
ਹਾਂ, ਇਹ ਜ਼ਿੰਦਗੀ ਨਾਲ ਹੀ ਨਹੀਂ ਬਣਾ।
ਸੋ ਸੱਜਣੋ, ਬਿਲਕੁਲ ਬਿਲਕੁਲ।
ਹੂੰ
ਮਾਲਕ ਦਿੰਦਾ ਰਵੇ ਤੇ ਅਸੀਂ ਆਪਦੇ ਘਰਦਿਆਂ ਨੂੰ ਇਦਾਂ ਹੀ ਸੋਹਣੇ ਸੋਹਣੇ ਸੂਟ ਲੈ ਕੇ ਦਿੰਦੇ ਰਹੀਏ।
ਆ ਦਿੰਦਾ ਰਹੇ ਵੀ ਆਪਾਂ ਹੰਡਾਉਂਦੇ ਰਹੀਏ, ਪਾਉਂਦੇ ਰਹੀਏ, ਚੜ੍ਹਦੀ ਕਲਾ ਚ ਰਹੀਏ,
ਹੈਂ ਬੇਬੇ, ਮੈਂ ਕਿਹਾ ਮੈਂ ਕਿਹਾ ਮਾਲਕ ਦਿੰਦਾ ਰਵੇ ਤੇ ਆਪਾਂ ਇਦਾਂ ਹੀ ਘਰਦਿਆਂ ਨੂੰ ਸੋਹਣੇ ਸੋਹਣੇ, ਹਾਂ ਚੜ੍ਹਦੀ।
ਪਾਉਂਦੇ ਰਹੀਏ, ਹੰਡਾਉਂਦੇ ਰਹੀਏ, ਮਾਲਕ ਦਿੰਦਾ ਰਵੇ।
ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਚੱਕ ਦੋ ਕੰਮ ਨੂੰ ਕਰਾਂ ਦੀ। Thank you, love you.
Love.
ਇਹ ਰਾਜ ਦੇ ਸੂਟ ਲੈ ਲੈ ਕੇ। ਬਾਏ, ਸਤਿ ਸ੍ਰੀ ਅਕਾਲ।